ਠੀਕ ਹੈ ਜੀ।
ਬਿਲਕੁਲ ਸਰ।
ਅੱਲਾਹ ਦੇ ਰਸੂਲ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਆ ਕਿ ਆਪਣੇ ਬੱਚਿਆਂ ਨੂੰ ਮਗਰਿਬ ਦੇ ਟਾਈਮ, ਠੀਕ ਹੈ ਜੀ, ਬੱਚਿਆਂ ਨੂੰ ਬਾਹਰ ਨਾ ਕੱਢੋ ਇਸ ਟਾਈਮ, ਕਿਉਂਕਿ ਇਸ ਟਾਈਮ ਸ਼ੈਨਾ ਜਿੰਨਾਤ ਦੀ ਜਿਹੜੀ ਸ਼ੈਤਾਨ ਜਿਹੜੇ ਆ ਉਹਨਾਂ ਦੀ ਟੋਲੀ ਆਉਂਦੀ ਆ।
ਜੀ ਜੀ ਇਸ ਜੀ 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 ਜੀ
ਬਾਰਾਦਰੀ ਬਣੀ ਹੁੰਦੀ ਸੀ ਸਾਰੇ ਸਰੋਵਰ ਦੇ ਆਲੇ ਦੁਆਲੇ, ਜਾਂ ਇੱਟਾਂ ਵੀ ਹੈਗੀਆਂ ਜੀ।
ਓਕੇ।
ਹਾਂਜੀ, ਇੱਥੇ ਯਾਨੀ ਕਿ ਮਾਨਤਾ ਜਦੋਂ ਫਿਰ ਤਿਆਰ ਹੁੰਦੀ ਸੀਗੀ ਰਾਤੋਂ ਰਾਤ ਸੀਮੈਂਟ ਆਇਆ ਜੀ, ਬੱਜਰੀ ਆਈ ਆ, ਕਿੱਥੋਂ ਆਈ ਆ ਇਹ ਤਾਂ ਅੱਲਾਹ ਬਿਹਤਰ, ਵੱਲਾਹੁ
ਜੀ, ਤੇ ਬਾਬਾ ਜੀ ਇੱਕ ਗੱਲ ਹੋਰ, ਜਿੱਦਾਂ ਕਿ ਇੱਥੇ ਜਿਹੜੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ ਸੰਗਤ ਆ ਕੇ, ਤੇ ਕੋਈ ਦਿਨ ਵੀ ਹੈਗਾ ਵੀ ਜਿਹੜੇ ਦਿਨ ਆ ਕੇ ਮਤਲਬ ਕਿ ਕੋਈ ਵੀ ਪ੍ਰੋਬਲਮ ਆ ਇੱਥੇ ਆ ਕੇ ਹੱਲ ਹੋ ਜਾਂਦੀ ਹੈ ਜਿਹੜਾ ਕੋਈ ਸੱਚੇ ਮਨ ਨਾਲ ਆਉਂਦਾ।
ਹਾਂਜੀ। ਹਾਂਜੀ, ਤੇ- ਕੋਈ problem, ਹਾਂਜੀ। ਹੱਲ ਹੋ ਜਾਂਦੀ ਹੈ। ਹਾਂਜੀ, ਹੱਲ ਹੋ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ, ਮੈਂ ਤੁਹਾਡਾ ਆਪਣਾ Harpreet Singh ਲਾੜ। ਤੇ ਮਿੱਤਰੋ ਅੱਜ ਤੁਹਾਨੂੰ ਇਹੋ ਜਿਹੀ ਜਗ੍ਹਾ ਦਿਖਾਵਾਂਗੇ ਆਪਾਂ ਤੇ ਜਿਹੜੀ ਕਿ ਜਲੰਧਰ ਦੇ ਵਿੱਚ ਕਈਆਂ ਨੂੰ ਨਹੀਂ ਪਤਾ, ਤੇ ਅਸੀਂ ਤੁਹਾਨੂੰ ਇਹੋ ਜਿਹੀ ਦਰਗਾਹ ਤੇ ਲੈ ਕੇ ਜਾਵਾਂਗੇ ਤੇ ਜਿਹੜੀ ਦਰਗਾਹ ਜਿਹੜੀ ਆ ਉਹ ਜਿੰਨਾਂ ਦੇ ਥਰੂ ਤਿਆਰ ਹੋਈ ਹੈ ਮਿੱਤਰੋ, ਤੇ ਉਹ ਹੈਗੀ ਆ ਇਸ ਟਾਈਮ ਜਲੰਧਰ ਸਥਿਤ ਹੈਗਾ, ਪਿੰਡ ਦਾ ਨਾਮ ਹੈਗਾ ਦਰਵੇਸ਼। ਤੇ ਆਓ ਤੁਹਾਨੂੰ ਲੈ ਚੱਲਦੇ ਆ ਆਪਾਂ ਉਸ ਦਰਗਾਹ ਦੇ ਵਿੱਚ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਜਿਹੜੀ ਦਰਗਾਹ ਜਿਹੜੀ ਬਣਾਈ ਹੋਈ ਆ ਉਹ ਬਣਾਈ ਹੋਈ ਆ ਜਿਨ੍ਹਾਂ ਨੇ, ਜੋ ਕਿ ਲਾਗਲੇ ਪਿੰਡਾਂ ਦੇ ਜਿਹੜੇ ਵਸਨੀਕ ਆ ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਜਿਹੜੀ ਉਹ ਜਗ੍ਹਾ ਆ ਉਹ ਰਾਤੋਂ ਰਾਤ ਜਿੰਨਾਂ ਦੇ ਥਰੂ ਬਣਾਈ ਗਈ ਆ। ਤੇ ਆਓ ਮਿੱਤਰੋ ਤੁਹਾਨੂੰ ਲੈ ਚੱਲਦੇ ਆਪਾਂ ਦਰਵੇਸ਼ ਪਿੰਡ ਜੋ ਕਿ ਜਲੰਧਰ ਦੇ ਲਾਗੇ ਆ। ਇਸ ਟਾਈਮ ਖੜੇ ਆ ਤੇ ਮੈਕਡੋਨਲਡ ਰੋਡ ਜਿਹੜਾ ਆ, ਤੇ ਮੈਕਡੋਨਲਡ ਰੋਡ ਤੋਂ ਜਿਹੜਾ ਹਾਈਵੇ ਤੋਂ ਜਿਹੜੀ ਸਿੱਧੀ ਸੜਕ ਜਿਹੜੀ ਮੁੜਦੀ ਐ ਨੂੰ ਨਕੋਦਰ ਰੋਡ ਵੱਲ ਨੂੰ, ਆਪਾਂ ਉਸ ਰੋਡ ਦੇ ਵਿੱਚ ਖੜੇ ਆ। ਤੇ ਹੁਣ ਆਪਾਂ ਜਾਵਾਂਗੇ ਸਭ ਤੋਂ ਪਹਿਲਾਂ ਕੁੱਕੜ ਪਿੰਡ, ਕੁੱਕੜ ਪਿੰਡ ਤੋਂ ਆਪਾਂ ਅੱਗੇ ਜਿਹੜਾ ਹੈਗਾ ਦਰਵੇਸ਼ ਪਿੰਡ ਆ। ਤੇ ਆਓ ਮਿੱਤਰੋ ਤੁਹਾਨੂੰ ਲੈ ਚੱਲਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਲਓ ਜੀ ਮਿੱਤਰੋ, ਆਹ ਹੈਗਾ ਆ ਕੁੱਕੜ ਪਿੰਡ ਨੂੰ ਰਾਹ ਜਾਂਦਾ ਤੇ ਆਹ ਉੱਪਰ ਲੋਗੋ ਲੱਗਾ ਹੋਇਆ ਹੈ ਹਾਥੀ ਵਾਲਾ। ਤੇ ਆਪਾਂ ਇਸ ਟਾਈਮ ਖੜੇ ਆ ਨਕੋਦਰ ਰੋਡ ਜਿਹੜਾ ਜਾਂਦਾ ਮੈਕਡੋਨਲਡ ਰੋਡ। ਆਹ ਦੇਖੋ, ਆਹ ਹੈਗਾ ਮੈਕਡੋਨਲਡ ਰੋਡ ਤੇ ਆਹ ਜਾਂਦਾ ਨਕੋਦਰ ਰੋਡ, ਤੇ ਇਧਰੋਂ ਹੀ ਆਪਾਂ ਚਲੇ ਜਾਣਾ ਸਿੱਧਾ ਕੁੱਕੜ ਪਿੰਡ ਵੱਲ ਨੂੰ। ਲਓ ਜੀ ਸੰਗਤ ਜੀ, ਆਪਾਂ ਹੁਣ ਪਹੁੰਚ ਗਏ ਆ ਦਰਵੇਸ਼ ਪਿੰਡ ਜ਼ਿਲ੍ਹਾ ਜਲੰਧਰ ਦੇ ਵਿੱਚ। ਤੇ ਆਪਾਂ ਦਰਵੇਸ਼ ਪਿੰਡ ਇਸ ਟਾਈਮ ਪਹੁੰਚ ਚੁੱਕੇ ਆ। ਤੇ ਜਦੋਂ ਆਪਾਂ ਇੱਥੇ ਆ ਕੇ ਵੀਡੀਓ ਸਟਾਰਟ ਕੀਤੀ ਆ ਤੇ ਸਾਡਾ ਆਟੋਮੈਟਿਕਲੀ ਹੀ ਜਿਹੜਾ ਮਾਈਕ ਉਹ ਆਪਣੇ ਆਪ ਬੰਦ ਹੋ ਗਿਆ, ਤੇ ਫਿਰ ਵੀ ਆਪਾਂ ਵੀਡੀਓ ਜਿਹੜੀ ਆ ਜਾਰੀ ਰੱਖੀ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਆਪਾਂ ਇਸ ਪਵਿੱਤਰ ਖੂਹ ਦੇ, ਜੋ ਕਿ ਜਿੰਨਾਂ ਦੁਆਰਾ ਤਿਆਰ ਕੀਤਾ ਗਿਆ ਸੀਗਾ ਇੱਕੋ ਰਾਤ ਦੇ ਵਿੱਚ, ਜਦੋਂ ਜਦੋਂ ਮਸਜਿਦ ਤਿਆਰ ਕਰਦੇ ਸੀ, ਉਹਨਾਂ ਵਿੱਚੋਂ ਇਹ ਖੂਹ ਵੀ ਸੀ ਜਿਹੜਾ ਉਹਨਾਂ ਨੇ ਉਹਨਾਂ ਰਾਤ ਦੇ ਚਾਰ ਘੰਟਿਆਂ ਦੇ ਵਿੱਚ ਤਿਆਰ ਕੀਤਾ ਸੀਗਾ। ਅਤੇ ਆਪਾਂ ਤੁਹਾਨੂੰ ਹੁਣ ਹੌਲੀ ਹੌਲੀ ਇਹ ਸਾਰੀ ਜਗ੍ਹਾ ਐਕਸਪਲੋਰ ਕਰਾਵਾਂਗੇ, ਸਾਰੀ ਜਗ੍ਹਾ ਦੇ ਦਰਸ਼ਨ ਕਰਾਵਾਂਗੇ, ਅਤੇ ਬਣੇ ਰਹੋ ਵੀਡੀਓ ਦੇ ਨਾਲ। ਅਤੇ ਸੰਗਤ ਜੀ, ਆਹ ਦੇਖੋ ਜਿਹੜਾ ਦਰਖਤ ਤੁਸੀਂ ਦੇਖ ਰਹੇ ਆ, ਇਹ ਇੱਕ ਬੋਹੜ ਦਾ ਦਰਖਤ ਹੈਗਾ। ਬੋਹੜ ਹੈ ਬਹੁਤ ਵੱਡਾ, ਬਹੁਤ ਪੁਰਾਣਾ ਬੋਹੜ ਆ ਅਤੇ ਇਹਦੀਆਂ ਜਿਹੜੀਆਂ ਜੜ੍ਹਾਂ ਧਰਤੀ ਨੂੰ ਲੱਗਦੀਆਂ। ਅਤੇ ਆਹ ਹੈਗਾ ਮਿੱਤਰੋ ਪਿੱਪਲ, ਅਤੇ ਪਿੱਪਲ ਦੇ ਨਾਲ ਜਿਹੜਾ ਹੈਗਾ ਆ ਉਹ ਸ਼ਿਵ ਮੰਦਰ ਬਣਿਆ ਹੋਇਆ ਆ। ਸ਼ਿਵ ਮੰਦਰ ਬਹੁਤ ਜ਼ਿਆਦਾ ਪ੍ਰਾਚੀਨ ਤਾਂ ਨਹੀਂ ਹੈਗਾ ਇਹ, ਪਰ ਬਹੁਤ ਕਾਫੀ ਸਮੇਂ ਦਾ ਵੈਸੇ ਬਣਿਆ ਹੋਇਆ, ਜ਼ਿਆਦਾ ਪ੍ਰਾਚੀਨ ਨਹੀਂ ਹੈਗਾ। ਤਾਂ ਜਿਹੜੀ ਮੇਰੀ ਬੈਕ ਸਾਈਡ 'ਤੇ ਤੁਸੀਂ ਮਸਜਿਦ ਦੇਖ ਰਹੇ ਆ, ਇਹ ਇਤਿਹਾਸਿਕ ਵਾ, ਇਹ ਬਹੁਤ ਸਦੀਆਂ ਪੁਰਾਣੀ ਜਿਹੜੀ ਹੈਗੀ ਆ ਇਹ ਮਸਜਿਦ ਵਾ। ਅਤੇ ਆਪਾਂ ਹੁਣ ਤੁਹਾਨੂੰ ਹੌਲੀ ਹੌਲੀ ਸਾਰੀ ਜਗ੍ਹਾ ਦੀ ਜਾਣਕਾਰੀ ਦੇਵਾਂਗੇ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਅਤੇ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜਿਹੜਾ ਕਿ ਮੰਦਰ ਬਣਿਆ ਹੋਇਆ ਆ। ਇਹ ਆ ਤੁਸੀਂ ਦੇਖ ਹੀ ਸਕਦੇ ਮਸਜਿਦ ਦੇ ਮੂਹਰੇ ਬਿਲਕੁਲ ਮੰਦਰ ਦੀ ਜਿਹੜੀ ਆ ਉਹ ਸਥਾਪਨਾ ਕੀਤੀ ਗਈ ਆ। ਇਹ ਜੋ ਮੰਦਰ ਆ ਬਹੁਤ ਹੀ ਵਧੀਆ ਤਰੀਕੇ ਨਾਲ ਮੰਦਰ ਬਣਾਇਆ ਹੋਇਆ, ਇਹ ਸ਼ਿਵ ਮੰਦਰ ਆ ਜੀ। ਇਹਦੇ ਤੁਸੀਂ ਦਰਸ਼ਨ ਕਰ ਸਕਦੇ ਆ। ਇਹ ਵੀ ਬਹੁਤ ਜ਼ਿਆਦਾ ਪੁਰਾਣਾ ਜਿਹੜਾ ਮੰਦਰ ਬਣਿਆ ਹੋਇਆ ਇੱਥੇ, ਦੱਸਣ ਦੇ ਮੁਤਾਬਕ ਜੋ ਇਹ ਮੰਦਰ ਆ ਇਹ ਕਾਫੀ ਪੁਰਾਣਾ ਆ। ਅਤੇ ਸਾਡਾ ਜਿਹੜਾ ਮਾਈਕ ਬੰਦ ਹੋ ਗਿਆ ਸੀਗਾ, ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ। ਮਾਈਕ ਸਾਡਾ ਇੱਥੇ ਜਾਂਦਿਆਂ ਸਾਰ ਹੀ ਆਪਣੇ ਆਪ ਹੀ ਬੰਦ ਹੋ ਗਿਆ ਸੀਗਾ। ਅਤੇ ਜਦੋਂ ਅਸੀਂ ਖੂਹ ਦੀ ਵੀਡੀਓ ਪਹਿਲੀ ਸ਼ੁਰੂਆਤ ਕੀਤੀ ਆ, ਅਤੇ ਚਲੋ ਵਾਹਿਗੁਰੂ ਰਾਖਾ। ਅਤੇ ਆਹ ਮਿੱਤਰੋ ਇੱਥੇ ਪਾਣੀ ਵਾਸਤੇ ਬਣਿਆ ਹੋਇਆ, ਤਾਂ ਇੱਥੇ ਅੱਠ ਜੂਨ ਨੂੰ ਮੇਲਾ ਹੋ ਕੇ ਹਟਿਆ ਆ। ਅਤੇ ਆਹ ਹੁਣ ਮੈਂ ਤੁਹਾਨੂੰ ਸਰੋਵਰ ਦੇ ਦਰਸ਼ਨ ਕਰਾਵਾਂਗਾ, ਜੋ ਕਿ ਜਿੰਨਾਂ ਦੁਆਰਾ ਉਸੇ ਰਾਤ ਨੂੰ ਜਿਹੜਾ ਇਹ ਖੋਦਿਆ ਗਿਆ ਸੀਗਾ ਅਤੇ ਇਹ ਜਿਹੜਾ ਆ ਸਰੋਵਰ ਬਣਾਇਆ ਗਿਆ ਸੀਗਾ। ਇਹ ਪਵਿੱਤਰ ਸਰੋਵਰ ਦੇ ਦਰਸ਼ਨ ਕਰੋ ਤੁਸੀਂ, ਜੋ ਕਿ ਕਾਫੀ ਡੂੰਘਾ ਅਤੇ ਬਹੁਤ ਹੀ ਰਹੱਸਮਈ ਤਰੀਕੇ ਨਾਲ ਜਿਹੜਾ ਇਹ ਬਣਾਇਆ ਹੋਇਆ ਆ। ਇਹ ਤੁਸੀਂ ਦਰਸ਼ਨ ਕਰ ਸਕਦੇ ਆ। ਚਾਰ ਚਫੇਰੇ ਜਿਹੜਾ ਆ ਪੂਰਾ ਇਹਨਾਂ ਬਾਰਡਰ ਦਿੱਤਾ ਹੋਇਆ ਆ ਬਹੁਤ ਵਧੀਆ ਤਰੀਕੇ ਨਾਲ। ਅਤੇ ਇਹਦੇ ਵਿੱਚ ਆਹ ਦੇਖੋ ਸਾਹਮਣੇ ਜਿਹੜੀ ਮਸਜਿਦ ਵਾ, ਇਹ ਜਿਹੜੀ ਆ ਜਿੰਨਾਂ ਦੁਆਰਾ ਜਿਹੜੀ ਰਾਤੋਂ ਰਾਤ ਬਣਾਈ ਗਈ ਸੀ। ਦੇਖੋ ਜੀ, ਇੱਕ ਅਲੌਕਿਕ ਨਜ਼ਾਰਾ ਔਰ ਅਲੌਕਿਕ ਦਿੱਖ ਦੇ ਨਾਲ ਜਿਹੜਾ ਇਹ ਸਥਿਤ ਵਾ। ਅਤੇ ਇਹ ਜਿਹੜਾ ਤਲਾਬ ਆ ਮਿੱਤਰੋ, ਜਿਹੜਾ ਇਹ ਜਿਹੜਾ ਤਲਾਬ ਬਣਾਇਆ ਹੋਇਆ ਹੈ, ਇਹ ਵੀ ਜਿੰਨਾਂ ਦੁਆਰਾ ਬਣਾਇਆ ਗਿਆ ਸੀ ਰਾਤੋ ਰਾਤ ਹੀ। ਤੇ ਆਹ ਜਿਹੜਾ ਮਿੱਤਰੋ, ਇਹ ਇੱਕ ਇੱਥੇ ਦੀ ਮਾਨਤਾ ਆ, ਇੱਟਾਂ ਇੱਥੇ ਜਿਹੜਾ ਵੀ ਇੱਟਾਂ ਦਾ ਜਿਹੜਾ ਘਰ ਬਣਾਉਂਦਾ ਆ, ਤੇ ਇਹ ਮਾਨਤਾ ਮੰਨੀ ਗਈ ਆ ਵੀ ਇੱਟਾਂ ਦਾ ਘਰ ਬਣਾਉਂਦੇ ਤਾਂ ਉਹਨਾਂ ਦਾ ਘਰ ਵੀ ਪੈ ਜਾਂਦਾ ਆ। ਤੇ ਆਹ ਛੋਟਾ ਜਿਹਾ ਬਾਥਰੂਮ ਬਣਿਆ ਹੋਇਆ ਆ ਤੇ ਕੱਪੜੇ ਵਗੈਰਾ ਚੇਂਜ ਕਰਨ ਵਾਸਤੇ। ਤੇ ਇਹ ਜਿਹੜਾ ਸਰੋਵਰ ਆ, ਉਸੇ ਰਾਤ ਨੂੰ ਖੋਦਿਆ ਗਿਆ ਸੀ, ਬਣਾਇਆ ਗਿਆ ਸੀਗਾ, ਜਦੋਂ ਉਹਨਾਂ ਨੇ ਮਸਜਿਦ ਬਣਾਈ ਸੀ ਚਾਰ ਘੰਟਿਆਂ ਦੇ ਵਿੱਚ ਵਿੱਚ। ਤੇ ਸਾਧ ਸੰਗਤ ਜੀ, ਹੋਰ ਵੀ ਬਹੁਤ ਕੁਛ ਸੀਗਾ ਤੇ ਸਮੇਂ ਦੇ ਨਾਲ ਨਾਲ ਉਹ ਜਿਹੜੀ ਚੀਜ਼ਾਂ ਆ ਲੁਪ ਵਿਲੁਪਤ ਹੋ ਗਈਆਂ ਆ ਹੁਣ। ਤੇ ਕਈ ਵਾਰ ਹੜ੍ਹਾਂ ਦੀ ਮਾਰ ਦੇ ਨਾਲ ਤੇ ਕਈ ਚੀਜ਼ਾਂ ਵਿਲੁਪਤ ਹੋ ਗਈਆਂ। ਤੁਸੀਂ ਦੇਖ ਹੀ ਸਕਦੇ ਆ, ਆਹ ਜਿਹੜੀ ਆ ਪੁਰਾਣੀਆਂ ਇੱਟਾਂ ਜਿਹੜੀਆਂ ਛੋਟੀਆਂ ਛੋਟੀਆਂ, ਆਹ ਤੁਸੀਂ ਦੇਖੋ। ਮੈਂ ਇਹਨਾਂ ਇੱਟਾਂ ਨੂੰ ਟੱਚ ਨਹੀਂ ਕੀਤਾ ਤੇ ਮੈਂ ਸੋਚਦਾ ਆ ਕਿ ਜਿਹੜੀ ਮਰਿਆਦਾ ਪਵਿੱਤਰਤਾ ਇੱਦਾਂ ਹੀ ਬਣੀ ਰਹੇ। ਆਹ ਦੇਖੋ ਜੀ, ਤੁਸੀਂ ਦੇਖ ਹੀ ਸਕਦੇ ਆ ਕਿ ਜਿਹੜੀਆਂ ਇੱਟਾਂ ਆ, ਬਹੁਤ ਛੋਟੀਆਂ ਛੋਟੀਆਂ ਇੱਟਾਂ ਆ ਤੇ ਉਸ ਸਮੇਂ ਦੀਆਂ ਜਿਹੜੀਆਂ ਇਹ ਤੇ ਇਹ ਜਿਹੜੀਆਂ ਇੱਟਾਂ ਨੇ, ਇਹ ਸਦੀਆਂ ਪੁਰਾਣੀਆਂ ਇੱਟਾਂ ਜਿਹੜੀਆਂ ਲੱਗੀਆਂ ਉਦੋਂ ਦੀਆਂ ਇੱਦਾਂ ਹੀ ਲੱਗੀਆਂ ਹੋਈਆਂ ਆ। ਬਹੁਤ ਜ਼ਿਆਦਾ ਇਤਿਹਾਸਿਕ ਜਿਹੜੀਆਂ ਇਮਾਰਤਾਂ ਕਿਤੇ ਕਿਤੇ ਦੇਖਣ ਨੂੰ ਮਿਲਦੀਆਂ ਆ। ਸੰਗਤ ਜੀ, ਇਹ ਤੁਸੀਂ ਦਰਸ਼ਨ ਕਰੋ। ਇਹ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ, ਅੱਜ ਤੱਕ ਤੁਸੀਂ ਇਹੋ ਜਿਹੀਆਂ ਟਾਈਲਾਂ ਦੇ ਡਿਜ਼ਾਇਨ ਜਾਂ ਇਹੋ ਜਿਹੀਆਂ ਟਾਈਲਾਂ ਅੱਜ ਤੱਕ ਤੁਸੀਂ ਨਹੀਂ ਦੇਖੀਆਂ ਹੋਣਗੀਆਂ। ਇਹ ਉਹਨਾਂ ਦੇ ਦੁਆਰਾ ਲਗਾਈਆਂ ਗਈਆਂ ਸੀ। ਤੇ ਅਸੀਂ ਹੁਣ ਮਸਜਿਦ ਦੇ ਅੰਦਰ ਜਾਣ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਆ ਮੇਲਾ ਇੱਥੇ ਹੋ ਕੇ ਹਟਿਆ, ਪੋਸਟਰ ਲੱਗਾ ਹੋਇਆ ਹੈ। ਸੰਗਤ ਜੀ, ਤੁਸੀਂ ਦੇਖ ਹੀ ਸਕਦੇ ਆ। ਤੇ ਹੁਣ ਅਸੀਂ ਮਸਜਿਦ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰਾਂਗੇ। ਤੇ ਮੇਰੇ ਖਿਆਲ ਨਾਲ ਦਰਗਾਹ ਦੇ ਅੰਦਰ ਕੋਈ ਨਮਾਜ਼ ਪੜ੍ਹਦੇ ਪਏ ਆ ਤੇ ਹੁਣ ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਜਦੋਂ ਇਹਨਾਂ ਦੀ ਨਮਾਜ਼ ਸਮਾਪਤੀ ਹੁੰਦੀ ਆ ਤਾਂ ਫਿਰ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਹੀ ਸਕਦੇ ਆ, ਬਹੁਤ ਹੀ ਖੂਬਸੂਰਤ ਤਰੀਕੇ ਨਾਲ ਜਿਹੜਾ ਆ ਇਹ ਜਿਹੜਾ ਬਣਾਇਆ ਗਿਆ ਸੀਗਾ, ਮਸਜਿਦ ਬਣਾਈ ਗਈ ਸੀਗੀ ਔਰ ਬਹੁਤ ਹੀ ਅਜੀਬੋ ਗਰੀਬ ਜਿੱਦਾਂ ਟਾਈਲਾਂ ਲੱਗੀਆਂ ਹੋਈਆਂ। ਮਤਲਬ ਕਿ ਮੈਂ ਤਾਂ ਅਜੇ ਤੱਕ ਇੱਦਾਂ ਦਾ ਜਿਹੜਾ ਹੈਗਾ ਦੇਖਿਆ ਨਹੀਂ ਗਾ ਕਿ ਮੈਂ ਇੱਥੇ ਪਹਿਲੀ ਵਾਰ ਆਇਆ ਤਾਂ YouTube 'ਤੇ ਵੀ ਪਹਿਲੀ ਵਾਰ ਇਹ ਵੀਡੀਓ ਪੈਣੀ ਆ। ਅੱਜ ਤੱਕ YouTube 'ਤੇ ਵੀਡੀਓ ਇਹ ਵਾਲੀ ਕਿਸੇ ਨੇ ਵੀ ਨਹੀਂ ਪਾਈ। ਦਾਸ ਦੇ ਚੈਨਲ 'ਤੇ ਸਭ ਤੋਂ ਪਹਿਲਾਂ ਵੀਡੀਓ ਆਊਗੀ। ਤੇ ਸੰਗਤ ਜੀ, ਹੁਣ ਅਸੀਂ ਗੱਲ ਕਰਾਂਗੇ ਇੱਥੋਂ ਦੇ ਸੇਵਾਦਾਰ ਜੀ ਨਾਲ ਤੇ ਜਾਣਦੇ ਹਾਂ ਇੱਥੇ ਦਾ ਇਤਿਹਾਸ।
ਠੀਕ ਹੈ ਜੀ।
ਬਿਲਕੁਲ।
ਅੱਲਾਹ ਦੇ ਰਸੂਲ ਹਜ਼ਰਤ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਆ ਕਿ ਆਪਣੇ ਬੱਚਿਆਂ ਨੂੰ ਮਗਰਿਬ ਦੇ ਟਾਈਮ, ਠੀਕ ਹੈ ਜੀ, ਬੱਚਿਆਂ ਨੂੰ ਬਾਹਰ ਨਾ ਕੱਢੋ ਇਸ ਟਾਈਮ, ਕਿਉਂਕਿ ਇਸ ਟਾਈਮ ਸ਼ੈਨਾ ਜਿੰਨਾਤ ਦੀ ਜਿਹੜੀ ਸ਼ੈਤਾਨ ਜਿਹੜੇ ਆ, ਉਹਨਾਂ ਦੀ ਟੋਲੀ ਆਉਂਦੀ ਆ।
ਜੀ ਜੀ ਇਸ ਟੋਲੀ ਆਉਂਦੀ।
ਠੀਕ ਹੈ ਜੀ, ਉਹ ਬੱਚਿਆਂ ਤੇ ਆਪਣਾ ਪ੍ਰਭਾਵ ਪਾਉਂਦੀ ਆ।
ਪ੍ਰਭਾਵ।
ਉਸ ਟਾਈਮ ਬੱਚੇ ਫਿਰ ਆਪਣੇ ਨਾਦਾਨ ਹੁੰਦੇ ਆ, ਸ਼ੈਤਾਨ ਹੁੰਦੇ ਆ, ਬਣ ਜਾਂਦੇ ਆ।
ਹੂੰ ਹੂੰ ਤੇ ਲਓ ਜੀ ਮਿੱਤਰੋ, ਆਪਣੇ ਨਾਲ ਜੁੜ ਚੁੱਕੇ ਇੱਥੇ ਦੇ ਜਿਹੜੇ ਸੇਵਾਦਾਰ ਵੀ ਕਹਿ ਸਕਦੇ ਆਪਾਂ, ਪੰਜ ਨਵਾਜੀ ਵੀ ਕਹਿ ਸਕਦੇ ਆ।
ਇਹ ਮਸਲਾ ਜੀ।
ਪਿੰਡ ਦਰਵੇਸ਼ ਦੇ ਵਿੱਚ ਜਿਹੜੀ ਆਪਾਂ ਜਗ੍ਹਾ ਤੁਹਾਨੂੰ ਦੱਸ ਦਿਖਾਉਣ ਆਏ ਆ ਅੱਜ, ਉਹ ਇੱਕ ਰਾਤ ਦੇ ਵਿੱਚ ਜਿਹੜੀ ਜਿੰਨਾਤ ਨੇ ਜਿਹੜੀ ਆ ਉਹ ਮਸਜਿਦ ਕਹਿ ਲਓ ਸਾਹਮਣੇ ਬਣੀ ਹੋਈ ਹੈ। ਮੈਂ ਦਿਖਾਉਣਾ ਚਾਹੁੰਦਾ ਤੁਹਾਨੂੰ ਕਿ ਉਹ ਇੱਕੋ ਰਾਤ ਦੇ ਵਿੱਚ ਜਿਹੜੀ ਆ ਉਹ ਤਿਆਰ ਕੀਤੀ ਗਈ ਇਮਾਰਤ ਵੀ ਕਹਿ ਸਕਦੇ ਆ ਆਪਾਂ। ਤੇ ਇੱਥੇ ਦੇ ਜਿਹੜੇ ਸੇਵਾਦਾਰ ਜੁੜੇ ਆ, ਆਪਾਂ ਇਹਨਾਂ ਕੋਲ ਥੋੜਾ ਜਿਹਾ ਇਤਿਹਾਸ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੇ ਬਾਬਾ ਜੀ, ਸਾਨੂੰ ਜਿਹੜਾ ਨਾ ਇਸ ਪਿੰਡ ਦੇ ਵਿੱਚ ਕਈਆਂ ਤੋਂ ਅਸੀਂ ਸੁਣਿਆ ਆ।
ਜੀ, ਸਭ ਤੋਂ ਪਹਿਲਾਂ ਜੀ ਅਸਲਾਮੁ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ।
ਹਾਂਜੀ।
ਸਾਰੀ ਸੰਗਤ ਨੂੰ ਜੀ ਅਸਲਾਮ ਅਲੈਕੁਮ।
ਜੀ।
ਜੀ, ਪੁੱਛੋ ਜੀ।
ਤੇ ਬਾਬਾ ਜੀ, ਜਿੱਦਾਂ ਹੁਣ ਇੱਥੇ ਦੇ ਵਸਨੀਕ ਵੀ ਕਹਿ ਰਹੇ ਆ ਕਿ ਰਾਤੋਂ ਰਾਤ ਜਿਹੜਾ ਆ ਤੇ ਇਹ ਮਕਬਰਾ, ਇਹ ਜਿਹੜੀ ਇਮਾਰਤ ਆ, ਇਹ ਜਿਹੜੀ ਧਾਰਮਿਕ ਜਗ੍ਹਾ ਹੈ, ਇਹ ਰਾਤੋਂ ਰਾਤ ਜਿਹੜੀ ਜਿੰਨਾਂ ਨੇ ਖੜੀ ਕਰ ਦਿੱਤੀ ਹੈ।
ਜੀ ਜੀ ਜੀ। ਜੀ। ਜੀ ਜੀ
ਤੇ ਇਹਦੇ ਵਿੱਚ ਤੁਹਾਡਾ ਕੀ ਕਹਿਣਾ ਹੈ ਜੀ? ਤੁਸੀਂ ਸਾਨੂੰ ਇਸ ਸਾਡੇ ਸਰੋਤਿਆਂ ਨੂੰ ਦੱਸਣ ਦੀ ਕੋਸ਼ਿਸ਼ ਕਰੋ ਜੀ।
ਇਹ ਜੀ ਬਾਬਾ ਜੀ ਜਦੋਂ ਅਰਬਾਂ ਚੋਂ ਇੱਥੇ ਆਏ ਸੀਗੇ ਜੀ, ਠੀਕ ਹੈ ਜੀ, ਇਸ ਧਰਤੀ ਤੇ, ਇਸ ਦਰਵੇਸ਼ ਪਿੰਡ ਧਰਤੀ ਤੇ ਕਦਮ ਟਿਕਾਏ ਆ ਜੀ, ਉਸ ਟਾਈਮ ਆਪਣੇ ਦਰਵੇਸ਼ ਪਿੰਡ ਦੇ ਵਿੱਚ ਮਸਜਿਦਾਂ ਹੁੰਦੀਆਂ ਸੀ, ਦੋ ਆਬਾਦ ਮਸਜਿਦਾਂ।
ਜੀ ਜੀ ਜੀ। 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 ਜੀ ਜੀ।
ਹਜੇ ਹੁਣ ਬੇਆਬਾਦ ਆ ਮਸਜਿਦਾਂ, ਹਜੇ ਵੀ ਆ ਪਰ ਬੇਆਬਾਦ ਆ ਜੀ ਉਹ।
ਜੀ ਜੀ। ਬਿਲਕੁਲ ਬਿਲਕੁਲ ਬੇਆਬਾਦ ਹੈ।
ਉਸ ਟਾਈਮ ਬਾਬਾ ਜੀ ਨੇ ਪਿੰਡ ਵਿੱਚ ਗਏ ਤੇ ਮਸਜਿਦ ਤੇ ਉੱਥੇ ਨਮਾਜ਼ ਪੜ੍ਹਨ ਲਈ ਕਿਹਾ ਉਹਨਾਂ ਨੂੰ ਵੀ ਅਸੀਂ ਨਮਾਜ਼ ਪੜ੍ਹਨੀ ਹੈ।
ਜੀ ਜੀ।
ਉਹਨਾਂ ਨੇ ਬਾਬਾ ਜੀ ਨੂੰ ਸਾਫ਼ ਸਾਫ਼ ਮਨਾ ਕਰ ਦਿੱਤਾ ਵੀ ਤੁਸੀਂ ਇੱਥੇ ਨਮਾਜ਼ ਨਹੀਂ ਅਦਾ ਕਰਨੀ ਹੈਗੀ।
ਜੀ। ਜੀ ਜੀ ਜੀ।
ਤੇ ਉਸ ਬਾਬਾ ਜੀ ਨੇ ਉਹ ਕੌਤਬ ਵਿੱਚ ਆਣ ਕੇ, ਆਪਣੇ ਜਲਵੇ ਵਿੱਚ ਆਣ ਕੇ ਬਾਬਾ ਜੀ ਨੇ ਇੱਥੇ ਪੀਰ ਪੁਰਾਣੀਆਂ ਵਿੱਚ ਕਦਮ ਟਿਕਾਏ ਆ ਤੇ ਇੱਥੇ ਜਿੰਨਾਤ ਨੂੰ ਰਾਤੋਂ ਰਾਤ ਹੁਕਮ ਦਿੱਤਾ, ਅੱਲਾ ਦੇ ਹੁਕਮ ਦੇ ਨਾਲ, ਠੀਕ ਹੈ ਜੀ, ਜਿੰਨਾਤ ਨੂੰ ਹੁਕਮ ਦਿੱਤਾ ਕਿ ਇਸ ਧਰਤੀ ਦੇ ਉੱਤੇ ਸਾਡੇ ਲਈ ਮਸਜਿਦ ਬਣਾਓ, ਠੀਕ ਹੈ ਜੀ, ਮਸਜਿਦ ਬਣਾਓ ਸਾਡੇ ਲਈ ਇੱਥੇ।
ਜੀ ਜੀ ਜੀ। ਜੀ। ਹੁਕਮ ਦਿੱਤਾ ਅੱਲਾ ਦੇ ਹੁਕਮ ਦੇ। ਜੀ। ਓਕੇ। ਜੀ ਜੀ ਜੀ।
ਤੇ ਇਹ ਗਿਆਰਾਂ ਜਾਂ ਸਾਢੇ ਗਿਆਰਾਂ ਦੇ ਵ- ਵਜੇ ਸ਼ੁਰੂ ਹੋਇਆ ਜੀ ਟਾਈਮ ਇਹ, ਤੇ ਚਾਰ ਘੰਟਿਆਂ ਦੇ ਵਿੱਚ ਜੀ, ਚਾਰ ਘੰਟਿਆਂ ਦੇ ਵਿੱਚ ਇੱਥੇ ਬਕਾਇਦਾ ਟਾਈਲਾਂ ਜਿਹੜੀਆਂ ਸੀਗੀਆਂ, ਹੁਣ ਸਮੇਂ ਦੇ ਹਿਸਾਬ ਨਾਲ, ਠੀਕ ਹੈ ਜੀ, ਉਹ ਜੋ ਯਾਦਗੀਰੀਆਂ ਸੀਗੀਆਂ ਉਹ ਅਧੂਰੀਆਂ ਰਹਿ ਗਈਆਂ ਆ, ਉਹ ਜੀ ਉਹ ਛੁਪਨ ਹੋ ਗਈਆਂ ਹੁਣ, ਸੰਭਾਲ ਜੀ ਸੰਭਾਲ ਨਹੀਂ ਹੋਈ ਜਾਣੀ ਕਿ।
ਓਕੇ। ਇਹ ਜਿਹੜਾ ਓਕੇ। ਹਾਂ, ਬਿਲਕੁਲ ਬਿਲਕੁਲ। ਹਾਂ, ਛਪਨ ਹੋ ਗਈ ਸੰਭਾਲਣੀ। ਬਾਬਾ ਜੀ, ਜਿਹੜੀਆਂ ਟਾਈਲਾਂ ਨੇ, ਇਹ ਮੈਂ ਕਦੀ ਦੇਖੀਆਂ ਹੀ ਨਹੀਂ ਇਦਾਂ ਦੀਆਂ ਮੈਂ ਟਾਈਲਾਂ ਪਹਿਲਾਂ।
ਹਾਂਜੀ ਹਾਂਜੀ ਹਾਂਜੀ, ਇਹ ਟਾਈਲਾਂ ਬਕਾਇਦਾ ਉੱਤੇ ਉਕਾਰੀ ਹੁੰਦੀ ਸੀਗੀ ਜੀ, ਸਾਰਾ ਲਿਖਿਆ ਹੁੰਦਾ ਸੀਗਾ ਜੀ ਕਿੱਥੋਂ ਆਈ ਆ, ਅਰਬ ਚੋਂ ਆਈ ਆ, ਚਾਈਨਾ ਚੋਂ ਆਈ ਆ ਟਾਇਲ, ਠੀਕ ਹੈ ਜੀ, ਬਕਾਇਦਾ ਲਿਖਿਆ ਹੁੰਦਾ ਸੀਗਾ।
ਹਾਂ। ਜੀ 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 ਜੀ। ਓਕੇ ਜੀ। ਅੱਛਾ।
ਸਮੇਂ ਦੇ ਹਿਸਾਬ ਨਾਲ ਇਹ ਬਾਬਾ ਜੀ ਦੇ ਦਰਬਾਰ ਨੂੰ ਯਾਨੀ ਕਿ ਸੰਭਾਲਿਆ ਨਹੀਂ ਗਿਆ।
ਓਕੇ ਜੀ।
ਬਹੁਤ ਪੁਰਾਣੀ, ਬਹੁਤ ਪੁਰਾਣੀਆਂ ਇਮਾਰਤਾਂ ਹੈ ਬਜ਼ੁਰਗ, ਇਤਿਹਾਸਕ ਆ ਜੀ, ਸਦੀਆਂ ਪੁਰਾਣੀਆਂ ਇਮਾਰਤਾਂ ਆ ਜੀ, ਠੀਕ ਹੈ ਜੀ।
ਜੋ ਸੰਭਾਲਿਆ ਨਹੀਂ ਗਿਆ। ਬਹੁਤ ਇਹ ਇਤਿਹਾਸਿਕ ਹੋਆ ਜੀ। ਬਿਲਕੁਲ ਬਿਲਕੁਲ। ਸਦੀਆਂ ਪੁਰਾਣੀ। ਜੀ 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 ਜੀ।
ਤੇ ਇੱਥੇ ਜ਼ਿਆਦਾ ਯਾਨੀ ਕਿ ਸੰਭਾਲ ਨਹੀਂ ਹੋਈ।
ਜੀ ਜੀ।
ਸਮੁੰਦਰ ਆ ਜਿਹੜਾ ਆਪਣਾ ਸਰੋਵਰ ਆ ਜੀ, ਇਹਦੇ ਆਸੇ-ਪਾਸੇ ਸਾਰੀ ਬਾਰਾਦਰੀ ਬਣੀ ਹੁੰਦੀ ਸੀਗੀ ਜੀ, ਸਾਡੇ ਬਜ਼ੁਰਗ ਕਹਿੰਦੇ ਆ ਜੀ, ਹਨਾ ਜੀ, ਸਾਡੇ ਬਜ਼ੁਰਗਾਂ ਨੇ ਕਿਹਾ ਸਾਰਾ ਇਹ ਚਾਹੇ ਜੋ ਵੀ ਆ ਬਾਬਾ ਜੀ, ਆਪਣੇ ਸਰਦਾਰ ਜੀ,
ਜੀ ਜੀ ਜੀ। ਜੀ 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 ਜੀ। ਜੀ ਜੀ ਜੀ। ਹਾਂਜੀ ਹਾਂਜੀ। ਜੀ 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 ਜੀ।
ਬਾਰਾਦਰੀ ਬਣੀ ਹੁੰਦੀ ਸੀ ਸਾਰੇ ਸਰੋਵਰ ਦੇ ਆਲੇ ਦੁਆਲੇ, ਠੀਕ ਹੈ ਜੀ।
ਜੀ ਜੀ ਜੀ।
ਉਹ- ਉੱਥੋਂ ਥੱਲੇ ਸੁਰੰਗ ਆਉਂਦੀ ਹੁੰਦੀ ਸੀਗੀ ਬਾਰਾਂ ਦੇ ਵਿੱਚ, ਉੱਥੋਂ ਥੱਲੇ ਸੁਰੰਗ ਆਉਂਦੀ ਹੁੰਦੀ ਸੀਗੀ ਜੀ।
ਜੀ ਜੀ ਠੀਕ ਹੈ ਜੀ।
ਥੱਲੇ ਸੁਰੰਗ ਆਉਂਦੀ ਹੁੰਦੀ ਸੀ ਤੇ ਆਹ ਤੁਹਾਨੂੰ ਦਿਖਾਲਦੇ ਹਾਂ।
ਹਾਂਜੀ ਹਾਂਜੀ, ਥੋੜਾ ਜਿਹਾ ਮੈਂ ਉਹਦਾ ਓਕੇ ਜੀ, ਉਧਰ ਦਿਖਾਓ ਜੀ।
ਸੁਰੰਗ ਆਉਂਦੀ ਹੁੰਦੀ ਸੀ, ਗਾਮ ਗਾਈਆਂ ਜਿਹੜੀਆਂ ਨਾ ਜੀ ਇੱਥੋਂ ਪਾਣੀ ਪੀਂਦੀਆਂ ਸੀਗੀਆਂ ਜੀ।
ਜੀ ਜੀ, ਓਕੇ।
ਠੀਕ ਹੈ ਜੀ।
ਨਹੀਂ, ਉਧਰੋਂ ਸੁਰੰਗ ਇਧਰੋਂ ਆਉਂਦੀ ਸੀ, ਆਹ ਨੀਚਿਓਂ?
ਹਾਂਜੀ ਹਾਂ ਹਾਂਜੀ, ਉਧਰੋਂ ਆਉਂਦੀ ਸੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਇਧਰੋਂ ਮਸਜਿਦ ਦੇ ਥੱਲੇ ਵੀ ਇੱਕ ਭੋਰਾ ਆ ਜੀ, ਮਸਜਿਦ ਥੱਲੇ ਇੱਕ ਹੋਰ, ਹਾਂਜੀ, ਮਸਜਿਦ ਆ।
ਮਸਜਿਦ ਦੇ ਥੱਲੇ, ਓਕੇ ਜੀ,
ਠੀਕ ਹੈ ਜੀ। ਇੱਥੇ ਬਾਬਾ ਜੀ ਦੇ ਸੋਨੇ ਦੀਆਂ ਇੱਟਾਂ ਵੀ ਹੈਗੀਆਂ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਇੱਥੇ ਯਾਨੀ ਕਿ ਮਾਨਤਾ ਸੀਗੀ, ਕੋਈ ਚੋਰ ਆਏ ਸੀਗੇ।
ਜੀ।
ਠੀਕ ਹੈ ਜੀ। ਉਹ ਜਦੋਂ ਇੱਟਾਂ ਉਹਨਾਂ ਨੇ ਪੱਟੀਆਂ ਤੇ ਜਦੋਂ ਇੱਧਰ ਨੂੰ ਆਉਂਦੇ ਸੀ ਦਰਵਾਜ਼ੇ ਵੱਲ ਨੂੰ ਤੇ ਅੰਨੇ ਹੋ ਜਾਂਦੇ ਸੀ, ਜਦੋਂ ਉਧਰ ਨੂੰ ਫੇਰ ਜਾਂਦੇ ਸੀ ਉਹ ਸੁਜਾਖੇ ਹੋ ਜਾਂਦੇ ਸੀ।
ਪੱਟੀਆਂ, ਓਕੇ ਓਕੇ, ਕਿਆ ਬਾਤ ਹੈ, ਕਿਆ ਬਾਤ,
ਠੀਕ ਹੈ ਜੀ। ਉਸ ਤੇ ਫਿਰ ਉਹਨਾਂ ਨੂੰ ਜਾਣਾ ਪਿਆ ਜੀ।
ਠੀਕ ਹੈ ਜੀ।
ਠੀਕ ਹੈ, ਇੱਟਾਂ ਰੱਖੀਆਂ, ਇੱਟਾਂ ਰੱਖ ਕੇ ਆਪਣੀ ਭੁੱਲ ਬਖਸ਼ੀ ਤੇ ਉਹ ਫਿਰ ਚਲੇ ਗਏ ਇੱਥੋਂ ਜੀ।
ਜੀ ਜੀ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਬਾ ਜੀ ਅੰਦਰ ਜਿਹੜੀਆਂ ਇੱਧਰਲੇ ਪਾਸੇ ਵੀ ਉਹਨਾਂ ਨੇ ਆਹ ਇੱਟਾਂ ਜਿਹੜੀਆਂ ਪਈਆਂ ਹੋਈਆਂ ਆ, ਇਹ ਆਹ ਇਹਦਾ ਕੀ ਮਤਲਬ ਕੀ ਆ?
ਇਹ ਤਾਂ ਜੀ ਬਸ ਇੱਕ ਭੇਡ ਚਾਲ ਹੋ ਜਾਂਦੀ ਹੈ ਜੀ।
ਸੁੱਖਣਾ ਭੇਡ ਚਾਲ ਹੋ ਜਾਂਦੀ। ਆ ਜਾਓ ਅੱਗੇ ਆ ਜਾਓ।
ਇੱਦਾਂ ਜੀ ਬਸ ਇੱਕ ਭੇਡ ਚਾਲ ਆ, ਕਿਸੇ ਨੇ ਇੱਕ ਬੰਦੇ ਨੇ ਘਰ ਬਣਾ ਲਿਆ, ਬੀਬੀ ਨੇ ਕਿਸੇ ਨੇ, ਉਹ ਦੇਖੋ ਦੇਖੀ ਬਸ ਉਹ ਇੱਟਾਂ ਦਾ ਘਰ ਬਣਾਈ ਜਾਂਦੇ।
ਹਾਂਜੀ ਹਾਂਜੀ ਹਾਂਜੀ, ਜੀ ਜੀ, ਓਕੇ,
ਇਹਦੀ ਕੋਈ ਯਾਨੀ ਕਿ ਹੈ ਨਹੀਂ ਪ੍ਰਾਚੀਨ ਕੋਈ ਵੀ ਇਹਦਾ ਇਤਿਹਾਸ ਨਹੀਂ ਏਦਾਂ ਦਾ, ਇਹ ਤਾਂ ਬਸ ਆਪਣੇ ਮਨ ਘੜਤ ਆ ਜੀ।
ਜੀ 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 ਜੀ, ਓਕੇ, ਇਹਦਾ ਇਤਿਹਾਸ ਨਹੀਂ ਹੈ। ਬਿਲਕੁਲ ਬਿਲਕੁਲ, ਵੀ ਜਿੱਦਾਂ ਮਤਲਬ ਕਿ ਉਹੀ ਤੁਹਾਡੀ ਗੱਲ ਹੋ ਗਈ ਵੀ ਭੇਡ ਚਾਲ ਹੀ ਹੋ ਗਈ ਆ, ਤੇ ਜੇ ਇੱਕ ਜਾਣੇ ਨੇ ਕੀਤਾ ਤਾਂ ਉਹਦਾ ਦੇਖੋ ਦੇਖੀ ਕਰ, ਹਨਾ ਜੀ।
ਹਾਂਜੀ ਹਾਂਜੀ, ਇਹ ਭੇਡ ਚਾਲ ਦੇਖੋ ਦੇਖੀ। ਹਾਂਜੀ ਹਾਂਜੀ।
ਤੇ ਤੇ ਬਾਬਾ ਜੀ ਬਹੁਤ ਜਿੱਦਾਂ
ਇਹ ਸੋਨੇ ਦੀਆਂ ਇੱਟਾਂ ਜੀ, ਉਹਦੀ ਨਿਸ਼ਾਨੀ ਇਹ ਹੈ ਜੀ।
ਅੱਛਾ
ਜੋ ਤਿੰਨ ਟੁਕੜੀਆਂ ਨਾ ਜੀ, ਚਾਰ ਟੁਕੜੀਆਂ, ਇਹ ਟੁਕੜੀ ਅਲੱਗ ਆ ਜੀ ਟੁਕੜੀ।
ਜੀ, ਓਕੇ,
ਠੀਕ ਹੈ ਜੀ। ਇਹਦੇ ਵਿੱਚ ਪੰਜ ਛੇ ਏਦਾਂ ਟੁਕੜੀਆਂ ਹੈਗੀਆਂ ਜੀ, ਉਹ ਵੇਖਣੀਆਂ ਪੈਂਦੀਆਂ, ਇਹ ਨਿਸ਼ਾਨੀ ਹੈ ਜੀ।
ਜੀ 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 ਜੀ, ਓਕੇ।
ਹਾਂਜੀ
ਤੇ ਬਾਬਾ ਜੀ ਅੰਦਰ ਵੀ ਸਾਨੂੰ ਥੋੜਾ ਜਿਹਾ ਦਰਸ਼ਨ ਕਰਾ ਦਿਓ, ਤੇ ਹੋਰ ਵੀ ਕੋਈ ਜੇ ਦੱਸਣ ਵਾਲੀ ਗੱਲ ਆ ਤੇ ਤੁਸੀਂ ਸਾਨੂੰ ਦੱਸ ਸਕਦੇ ਆ। ਤੇ ਆ ਸਾਹਮਣੇ ਬਾਬਾ ਜੀ ਜਿਹੜੇ ਆ ਲੱਗਾ ਹੋਇਆ ਹੈ ਜਿੱਦਾਂ,
ਹਾਂਜੀ। ਇੱਥੇ ਇਹ ਇਮਾਮ ਦੇ ਲਈ ਹੁੰਦੇ ਆ ਜੀ।
ਹਾਂਜੀ,
ਇੱਥੇ ਇੱਥੇ ਨਮਾਜ਼ ਪੜ੍ਹਾਉਂਦੇ ਆ ਨਾ ਜੀ।
ਓਕੇ ਜੀ,
ਹਾਂਜੀ, ਇੱਥੇ ਜੋ ਇਮਾਮ ਕਰ ਇਮਾਮਤ ਕਰਦਾ ਹੈ ਇਮਾਮ, ਤੇ ਉਹਨਾਂ ਦਾ ਹੁੰਦਾ ਜੀ ਇੱਥੇ।
ਜੀ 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 ਜੀ
ਉਹ ਸਭ ਤੋਂ ਅੱਗੇ ਜਾ ਕੇ ਨਮਾਜ਼ ਪੜ੍ਹਾਉਂਦੇ ਆ, ਇਮਾਮਤ ਕਰਦੇ ਆ ਜੀ।
ਜੀ ਜੀ
ਠੀਕ ਹੈ ਜੀ। ਇੱਥੇ ਫਿਰ ਹੁੰਦੀ ਉਹਨਾਂ ਦੀ ਕੁਰਸੀ ਹੁੰਦੀ, ਚੇਅਰ ਹੁੰਦੀ ਹੈ ਜੀ।
ਜੀ
ਇੱਥੇ ਬੈਠ ਕੇ ਫਿਰ ਉਹ ਆਪਣਾ ਜੋ ਵੀ ਆ ਜੁਮੇ ਦਾ ਖੁਤਬਾ ਖੁਤਬਾ ਸੁਣਾਉਂਦੇ ਆ ਜੀ।
ਜੀ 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 ਜੀ।
ਹਾਂਜੀ।
ਤੇ ਆਹ ਮੈਂ ਬਹੁਤ ਨੋਟ ਕੀਤੀ ਗੱਲ, ਇਹ ਗਲਤ ਤਰੀਕੇ ਨਾਲ ਲਿਖਿਆ ਹੋਇਆ ਹੈ, ਹਨਾ?
ਇਹ ਬਹੁਤ ਬਹੁਤ ਹੀ ਗਲਤ ਕੰਮ ਕੀਤਾ ਹੈ ਜੀ। ਇਹ ਜੋ ਵੀ ਬੱਚਿਆਂ ਦਾ ਕੰਮ ਹੈ ਜੀ। ਠੀਕ ਹੈ ਜੀ।
ਹਾਂ,
ਦੇਖੋ ਦੇਖੀ ਬਸ ਉਹੀ ਹੈ, ਭੇਡ ਚਾਲ ਆ ਜੀ ਬਸ ਇਹ।
ਹਾਂਜੀ ਹਾਂਜੀ। ਇਹ ਜੋ ਲਿਖਿਆ ਹੋਇਆ ਨਾ ਵੀ ਆਪਾਂ ਕਹਿੰਦੇ ਆ ਵੀ ਇਹ ਇਤਿਹਾਸਕ ਪੁਰਾਣੀ ਜਿਹੜੀ ਇਮਾਰਤ ਆ, ਇਹ ਜਿਹੜੀ ਜਗ੍ਹਾ ਹੈ ਇਤਿਹਾਸਕ, ਇਹਨੂੰ ਇੱਦਾਂ ਰਹਿਣ ਦਿੱਤਾ ਜਾਵੇ, ਯਾਨੀ ਕਿ ਆਹ ਗਲਤ ਕੰਮ ਜਿਹੜਾ ਕੀਤਾ ਨਾ ਲਿਖ ਕੇ, ਇਹ ਗਲਤ ਕੰਮ ਆ।
ਹਾਂਜੀ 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 ਹਾਂਜੀ। ਤੇ ਹੋਰ ਤੁਹਾਨੂੰ ਇੱਕ ਥੋੜੀ ਜਿਹੀ ਗੱਲ ਹੈ ਜੀ, ਆਪਣੀ ਵਿੱਚੇ ਰਹਿ ਗਈ ਸੀਗੀ।
ਹਾਂਜੀ ਹਾਂਜੀ, ਜੀ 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 ਜੀ
ਇਹ ਰਾਤੋਂ ਰਾਤ ਜਦੋਂ ਫਿਰ ਤਿਆਰ ਹੁੰਦੀ ਸੀਗੀ, ਰਾਤੋਂ ਰਾਤ ਸੀਮੈਂਟ ਆਇਆ ਜੀ, ਬੱਜਰੀ ਆਈ ਆ, ਕਿੱਥੋਂ ਆਈ ਆ ਇਹ ਤਾਂ ਅੱਲਾ ਬਿਹਤਰ, ਵੱਲਾਹੂ ਆਲਮ, ਅੱਲਾ ਬਿਹਤਰ ਜਾਣਦਾ ਜੀ।
ਜੀ ਜੀ ਜੀ
ਠੀਕ ਹੈ ਜੀ।
ਤੇ ਜਦੋਂ ਤੀਸਰਾ ਪਹਿਰ ਸ਼ੁਰੂ ਹੋ ਗਿਆ ਜੀ ਰਾਤ ਦਾ, ਹਜੇ ਰਾਤ ਬਾਕੀ ਸੀਗੀ।
ਜੀ। ਓਕੇ ਜੀ।
ਬੀਬੀ ਇੱਕ ਉੱਠੀ ਆਈ, ਉਹਨੇ ਚੱਕੀ ਫੇਰਨੀ ਸ਼ੁਰੂ ਕਰ ਦਿੱਤੀ ਬੀਬੀ।
ਜੀ। ਹਾਂ, ਮੈਂ ਸੁਣਿਆ ਏਦਾਂ ਜੀ।
ਹਾਂਜੀ, ਉਹ ਚੱਕੀ ਫੇਰਨੀ ਸ਼ੁਰੂ ਕਰਤੀ। ਜਦੋਂ ਜਿੰਨਾਤ ਦੇ ਕੰਨਾਂ ਵਿੱਚ ਉਹ ਆਵਾਜ਼ ਪਈ ਚੱਕੀ ਦੀ, ਉਸੇ ਟਾਈਮ ਉਹਨਾਂ ਨੇ ਕਿਹਾ ਵੀ ਪਹਿਰ ਜਿਹੜਾ ਖਤਮ ਹੋ ਗਿਆ, ਲਾਸਟ ਪਹਿਰ ਜਿਹੜਾ ਜੀ ਉਹ ਖਤਮ ਹੋ ਗਿਆ ਜੀ।
ਜੀ। ਖਤਮ ਹੋ ਗਿਆ। ਜੀ। ਹੂੰ।
ਤੇ ਉਸ ਤੋਂ ਬਾਅਦ ਉਹ ਨਾਲ ਹੀ ਆਪਣਾ ਜੋ ਵੀ ਸੀਗਾ ਸਾਰਾ ਸਮੇਟ ਕੇ, ਠੀਕ ਹੈ ਜੀ, ਤੇ ਉਹ ਚਲੇ ਗਏ।
ਜੀ। ਜੀ ਜੀ।
ਜੋ ਜੋ ਜਿੰਨਾ ਜਿੰਨਾ ਸੀਗਾ ਇੱਧਰ ਬਾਬਾ ਜੀ ਦੇ ਪਿੱਛੇ ਮਸਜਿਦ ਆ, ਮਸਜਿਦ ਦੇ ਪਿੱਛੇ ਆਪਣਾ ਅੱਧੀ ਅੱਧੀਆਂ ਮਨਾਰਾਂ ਹੁੰਦੀਆਂ ਸੀਗੀਆਂ ਜੀ।
ਜੀ। ਜੀ। ਜੀ ਜੀ ਜੀ।
ਜੋ ਜੋ ਜਿੰਨਾ ਜਿੰਨਾ ਨਾ ਜੀ ਬਣ ਗਿਆ, ਬਸ ਉਹਨਾਂ ਨੇ ਛੱਡ ਗਏ।
ਜੀ। ਉਹਨਾਂ ਉਹਨਾਂ ਛੱਡ ਗਏ ਉਹ ਵਿੱਚ।
ਹਾਂਜੀ, ਪਰ ਜੋ ਵੀ ਸੀਗਾ ਬਣਿਆ ਬਹੁਤ ਹੀ ਯਾਨੀ ਕਿ ਇਲਾਹੀ ਸੀਗਾ।
ਇਲਾਹੀ ਸੀ।
ਉਸ ਟਾਈਮ ਵੇਖਣ ਵਾਲੀ ਗੱਲਬਾਤ ਸੀਗੀ, ਪਰ ਕੁਝ ਹੜ੍ਹ ਆ ਗਏ ਵਿੱਚ, ਉਸ ਤੋਂ ਬਾਅਦ ਕਾਫੀ ਕੁਝ ਯਾਨੀ ਕਿ ਬਦਲਿਆ ਹਨਾ ਜੀ, ਮੌਸਮ ਦੇ ਹਿਸਾਬ ਨਾਲ।
ਹੂੰ। ਜੀ ਜੀ ਜੀ। ਓਕੇ ਜੀ। ਜੀ ਜੀ। ਅੱਛਾ, ਇਹਦੇ ਬੈਕ ਸਾਈਡ ਤੇ ਵੀ ਕੋਈ ਜਗ੍ਹਾ ਹੈਗੀ ਹੈ?
ਇਹਦੇ ਬੈਕ ਸਾਈਡ ਜਗ੍ਹਾ ਹੈਗੀ ਆ।
ਅੱਛਾ ਜੀ।
ਹਾਂਜੀ, ਉਧਰ ਹੈਗਾ ਜੀ।
ਤੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਆਹ ਇਧਰਲੇ ਪਾਸੇ ਵੀ ਤੁਸੀਂ ਜਿਹੜਾ ਐਕਸਪਲੋਰ ਕਰਾਓ ਵੀ ਆਹ ਜਿਹੜੀ ਜਗ੍ਹਾ ਬਣੀ ਹੋਈ ਆ, ਉਹ ਜਿਹੜੇ ਹੈਗੇ ਦੀਵੇ ਰੱਖਣ ਵਾਸਤੇ ਮੇਰੇ ਖਿਆਲ ਨਾਲ ਜਿਹੜੇ ਬਣੀ ਹੋਈ ਹੈ ਜਗ੍ਹਾ।
ਹਾਂਜੀ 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 ਹਾਂਜੀ। ਬਾਕੀ ਜੀ ਇਹ ਸਾਰੀ ਸੰਗਤ ਨੂੰ ਇਹ ਜੀ ਬੇਨਤੀ ਕਰਦੇ ਆ ਜੀ ਕਿ ਇੱਥੇ ਲਿਖਣਾ ਲਿਖਿਆ ਨਾ ਕਰੋ ਜੀ, ਠੀਕ ਹੈ ਜੀ।
ਜੀ। ਜੀ ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਅੱਲਾ ਦਾ ਘਰ ਆ, ਇਬਾਦਤ ਗਾਹ ਆ ਜੀ ਇਹ, ਹਨਾ ਜੀ।
ਅੱਲਾ ਦਾ ਘਰ ਹੈ, ਇਬਾਦਤ ਗਾਹ ਹੈ, ਬਿਲਕੁਲ ਬਿਲਕੁਲ।
ਇੱਥੇ ਆਣ ਕੇ ਆਪਣੀ ਇਬਾਦਤ ਕਰੋ ਬੈਠ ਕੇ, ਹਨਾ ਜੀ।
ਇਬਾਦਤ ਕਰੋ ਬੈਠ ਕੇ।
ਏਦਾਂ ਜੋ ਲਿਖਦੇ ਆ ਆਪਾਂ ਇੱਥੇ ਮਾੜਾ ਚੰਗਾ ਵੀ ਲਿਖਦੇ ਆ।
ਜੀ। ਜੀ।
ਕੋਈ ਬੰਦਾ ਕਹਿੰਦਾ, ਕੋਈ ਅਹ, ਬੱਚਾ ਆਉਂਦਾ ਉਹ ਕਹਿੰਦਾ ਵੀ ਮੇਰਾ ਯਾਨੀ ਕਿ ਉਹਦਾ ਗੱਲ ਬਣ ਜਾਵੇ, ਇਹ ਬਹੁਤ ਗਲਤ ਆ ਜੀ, ਠੀਕ ਹੈ ਜੀ।
ਹਾਂ, ਬਹੁਤ ਗਲਤ ਗੱਲ ਆ। ਜੀ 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 ਜੀ, ਠੀਕ ਹੈ ਜੀ।
ਬਾਕੀ ਰੱਬ ਦਾ ਘਰ ਆ, ਠੀਕ ਹੈ ਜੀ, ਰੱਬ ਦਾ ਘਰ ਹੈ, ਇਬਾਦਤ ਗਾਹ ਆ ਇਹ।
ਤੇ ਵਾਹਿਗੁਰੂ ਦਾ ਘਰ ਹੈ, ਰੱਬ ਦਾ ਘਰ ਹੈ, ਬਹੁਤ ਯਾਨੀ ਬਹੁਤ ਹੀ ਜਿੱਦਾਂ ਨਾ ਮਤਲਬ ਕਿ ਅਹ ਮੈਨੂੰ ਤਾਂ ਅਜੀਬ ਜਿਹਾ ਲੱਗਣ ਡਿਆ ਕਿਉਂਕਿ ਮੈਂ ਪਹਿਲੀ ਵਾਰੀ ਆਇਆ ਇੱਥੇ ਬਾਬਾ ਜੀ, ਤੇ ਪਰਮਾਤਮਾ ਵੱਲੋਂ ਤੁਹਾਡੇ ਵੀ ਦਰਸ਼ਨ ਹੋ ਗਏ।
ਹਾਂਜੀ ਹਾਂਜੀ, ਤੇ ਅੱਲਾ ਸ਼ੁਕਰ ਹੈ ਜੀ।
ਕਹਿੰਦੇ ਪਰਮਾਤਮਾ ਹਰ ਬੰਦਿਆਂ ਵਿੱਚ ਹੀ ਵਸਦਾ ਹੈ, ਹੈ ਜੀ।
ਹਾਂਜੀ ਹਾਂਜੀ
ਤੇ ਤੁਸੀਂ ਇੰਨਾ ਸਾਨੂੰ ਗਿਆਨ ਦਿੱਤਾ, ਇਸ ਜਗ੍ਹਾ ਬਾਰੇ ਦੱਸਿਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਜੇ ਅਗਰ ਤੁਹਾਡੇ ਕੋਲ ਟਾਈਮ ਹੋਵੇ ਤਾਂ ਸਾਨੂੰ ਪਿਛਲੀ ਜਿਹੜੀ ਹੈ ਤੁਸੀਂ ਕਹਿ ਰਹੇ ਆ ਜਗ੍ਹਾ, ਤੁਸੀਂ ਉਹਦੇ ਵੀ ਸਾਨੂੰ ਦਰਸ਼ਨ ਕਰਾ ਸਕਦੇ ਆ।
ਹਾਂਜੀ, ਚਲੋ ਇਨਸ਼ਾਅੱਲਾ।
ਆਹ ਜਿਹੜੀਆਂ ਇੱਟਾਂ ਪਈਆਂ, ਇਹਦਾ ਕੀ ਮਤਲਬ ਕੀ ਆ?
ਇਹ ਤਾਂ ਜੀ ਬਸ ਇੱਕ ਭੇਡ ਚਾਲ ਹੋ ਜਾਂਦੀ ਹੈ ਜੀ, ਏਦਾਂ ਜੀ ਬਸ ਇੱਕ ਭੇਡ ਚਾਲ ਆ।
ਸੁੱਖਣਾ ਭੇਡ ਚਾਲ ਹੋ ਜਾਂਦੀ। ਆ ਜਾਓ ਅੱਗੇ ਆ ਜਾਓ। ਹਾਂਜੀ ਹਾਂਜੀ ਹਾਂਜੀ।
ਕਿਸੇ ਨੇ ਇੱਕ ਬੰਦੇ ਨੇ ਘਰ ਬਣਾ ਲਿਆ, ਬੀਬੀ ਨੇ ਕਿਸੇ ਨੇ, ਉਹ ਦੇਖੋ ਦੇਖੀ ਬਸ ਉਹ ਇੱਟਾਂ ਦਾ ਘਰ ਬਣਾਈ ਜਾਂਦੇ।
ਜੀ ਜੀ। ਓਕੇ।
ਇਹਦੀ ਕੋਈ ਯਾਨੀ ਕਿ ਹੈ ਨਹੀਂ ਪ੍ਰਾਚੀਨ ਕੋਈ ਵੀ ਇਹਦਾ ਇਤਿਹਾਸ ਨਹੀਂ ਏਦਾਂ ਦਾ, ਇਹ ਤਾਂ ਬਸ ਆਪਣੇ ਮਨ ਘੜਤ ਆ ਜੀ।
ਜੀ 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 ਜੀ। ਓਕੇ, ਇਹਦਾ ਇਤਿਹਾਸ ਨਹੀਂ ਹੈ। ਬਿਲਕੁਲ ਬਿਲਕੁਲ, ਵੀ ਜਿੱਦਾਂ ਮਤਲਬ ਕਿ ਉਹੀ ਤੁਹਾਡੀ ਗੱਲ ਹੋ ਗਈ ਵੀ ਭੇਡ ਚਾਲ ਹੀ ਹੋ ਗਈ ਆ, ਤੇ ਜੇ ਇੱਕ ਜਾਣੇ ਨੇ ਕੀਤਾ ਤਾਂ ਉਹਦਾ ਦੇਖੋ ਦੇਖੀ ਕਰ ਲੈਂਦੇ ਹਨਾ।
ਹਾਂਜੀ ਹਾਂਜੀ, ਇਹ ਭੇਡ ਚਾਲ ਦੇਖੋ ਦੇਖੀ, ਹਾਂਜੀ, ਇਹ ਬਾਤ ਦੇਖੋ ਦੇਖੀ ਕਰੀ ਜਾਂਦੇ। ਇੱਕ ਥੋੜੀ ਜਿਹੀ ਗੱਲ ਹੈ ਜੀ, ਆਪਣੇ ਵਿੱਚੇ ਰਹਿ ਗਈ ਸੀਗੀ।
ਹਾਂਜੀ ਹਾਂਜੀ। ਜੀ ਜੀ ਜੀ। ਜੀ ਜੀ।
ਇਹ ਰਾਤੋਂ ਰਾਤ ਜਦੋਂ ਫਿਰ ਤਿਆਰ ਹੁੰਦੀ ਸੀਗੀ, ਰਾਤੋਂ ਰਾਤ ਸੀਮੈਂਟ ਆਇਆ ਜੀ, ਬੱਜਰੀ ਆਈ ਆ, ਕਿੱਥੋਂ ਆਈ ਆ ਇਹ ਤਾਂ ਅੱਲਾ ਬਿਹਤਰ, ਵੱਲਾਹੂ ਆਲਮ, ਅੱਲਾ ਬਿਹਤਰ ਜਾਣਦਾ ਜੀ, ਠੀਕ ਹੈ ਜੀ।
ਜੀ। ਜੀ ਜੀ।
ਤੇ ਜਦੋਂ ਤੀਸਰਾ ਪਹਿਰ ਸ਼ੁਰੂ ਹੋ ਗਿਆ ਜੀ ਰਾਤ ਦਾ, ਹਜੇ ਰਾਤ ਬਾਕੀ ਸੀਗੀ, ਬੀਬੀ ਇੱਕ ਉੱਠੀ ਆਈ, ਉਹਨੇ ਚੱਕੀ ਫੇਰਨੀ ਸ਼ੁਰੂ ਕਰ ਦਿੱਤੀ ਬੀਬੀ।
ਜੀ। ਓਕੇ ਜੀ। ਜੀ। ਹਾਂ, ਮੈਂ ਸੁਣਿਆ ਏਦਾਂ ਜੀ।
ਹਾਂਜੀ, ਉਹ ਚੱਕੀ ਫੇਰਨੀ ਸ਼ੁਰੂ ਕਰਤੀ। ਜਦੋਂ ਜਿੰਨਾਤ ਦੇ ਕੰਨਾਂ ਵਿੱਚ ਉਹ ਆਵਾਜ਼ ਪਈ ਚੱਕੀ ਦੀ, ਉਸੇ ਟਾਈਮ ਉਹਨਾਂ ਨੇ ਕਿਹਾ ਵੀ ਪਹਿਰ ਜਿਹੜਾ ਖਤਮ ਹੋ ਗਿਆ, ਲਾਸਟ ਪਹਿਰ ਜਿਹੜਾ ਜੀ ਉਹ ਖਤਮ ਹੋ ਗਿਆ ਜੀ।
ਜੀ। ਖਤਮ ਹੋ ਗਿਆ। ਜੀ। ਹੂੰ।
ਤੇ ਉਸ ਤੋਂ ਬਾਅਦ ਉਹ ਨਾਲ ਹੀ ਆਪਣਾ ਜੋ ਵੀ ਸੀਗਾ ਸਾਰਾ ਸਮੇਟ ਕੇ, ਠੀਕ ਹੈ ਜੀ, ਤੇ ਉਹ ਚਲੇ ਗਏ।
ਜੀ ਜੀ ਜੀ
ਜੋ ਜੋ ਜਿੰਨਾ ਜਿੰਨਾ ਸੀਗਾ ਇੱਧਰ ਬਾਬਾ ਜੀ ਦੇ ਪਿੱਛੇ ਮਸਜਿਦ ਆ, ਮਸਜਿਦ ਦੇ ਪਿੱਛੇ ਆਪਣਾ ਅੱਧੀ ਅੱਧੀਆਂ ਮਨਾਰਾਂ ਹੁੰਦੀਆਂ ਸੀਗੀਆਂ ਜੀ।
ਜੀ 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 ਜੀ
ਜੋ ਜੋ ਜਿੰਨਾ ਜਿੰਨਾ ਨਾ ਜੀ ਬਣ ਗਿਆ, ਬਸ ਉਹਨਾਂ ਨੇ ਛੱਡ ਗਏ।
ਉਹਨਾਂ ਉਹਨਾਂ ਛੱਡ ਗਏ ਉਹ ਵਿੱਚ।
ਹਾਂਜੀ, ਪਰ ਜੋ ਵੀ ਸੀਗਾ ਬਣਿਆ ਬਹੁਤ ਹੀ ਯਾਨੀ ਕਿ ਇਲਾਹੀ ਸੀਗਾ।
ਇਲਾਹੀ ਸੀ।
ਉਸ ਟਾਈਮ ਵੇਖਣ ਵਾਲੀ ਗੱਲਬਾਤ ਸੀਗੀ, ਪਰ ਕੁਝ ਹੜ੍ਹ ਆ ਗਏ ਵਿੱਚ, ਉਸ ਤੋਂ ਬਾਅਦ ਕਾਫੀ ਕੁਝ ਯਾਨੀ ਕਿ ਬਦਲਿਆ, ਹਨਾ ਜੀ, ਮੌਸਮ ਦੇ ਹਿਸਾਬ ਨਾਲ।
ਹਾਂ ਜੀ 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 ਓਕੇ ਜੀ। ਜੀ ਜੀ। ਅੱਛਾ, ਇਹਦੇ ਬੈਕ ਸਾਈਡ ਤੇ ਵੀ ਕੋਈ ਜਗ੍ਹਾ ਹੈਗੀ ਹੈ?
ਇਹਦੇ ਬੈਕ ਸਾਈਡ ਜਗ੍ਹਾ ਹੈਗੀ ਆ।
ਅੱਛਾ ਜੀ।
ਹਾਂਜੀ, ਉਧਰ ਹੈਗਾ ਜੀ।
ਤੇ ਮੈਂ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਵੀ ਆਹ ਇਧਰਲੇ ਪਾਸੇ ਵੀ ਤੁਸੀਂ ਜਿਹੜਾ ਐਕਸਪਲੋਰ ਕਰਾਓ ਵੀ ਆਹ ਜਿਹੜੀ ਜਗ੍ਹਾ ਬਣੀ ਹੋਈ ਆ, ਉਹ ਜਿਹੜੇ ਹੈਗੇ ਦੀਵੇ ਰੱਖਣ ਵਾਸਤੇ ਮੇਰੇ ਖਿਆਲ ਨਾਲ ਜਿਹੜੇ ਬਣੀ ਹੋਈ ਹੈ ਜਗ੍ਹਾ।
ਹਾਂਜੀ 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 ਹਾਂਜੀ। ਬਾਕੀ ਜੀ ਇਹ ਸਾਰੀ ਸੰਗਤ ਨੂੰ ਇਹ ਜੀ ਬੇਨਤੀ ਕਰਦੇ ਆ ਜੀ ਕਿ ਇੱਥੇ ਲਿਖਣਾ ਲਿਖਿਆ ਨਾ ਕਰੋ ਜੀ, ਠੀਕ ਹੈ ਜੀ।
ਜੀ ਜੀ ਜੀ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਅੱਲਾ ਦਾ ਘਰ ਆ, ਇਬਾਦਤ ਗਾਹ ਆ ਜੀ ਇਹ, ਹਨਾ ਜੀ।
ਅੱਲਾ ਦਾ ਘਰ ਹੈ, ਇਬਾਦਤ ਗਾਹ ਹੈ, ਬਿਲਕੁਲ ਬਿਲਕੁਲ।
ਇੱਥੇ ਆਣ ਕੇ ਆਪਣੀ ਇਬਾਦਤ ਕਰੋ ਬੈਠ ਕੇ, ਹਨਾ ਜੀ।
ਇਬਾਦਤ ਕਰੋ ਬੈਠ ਕੇ।
ਏਦਾਂ ਜੋ ਲਿਖਦੇ ਆ ਆਪਾਂ ਇੱਥੇ ਮਾੜਾ ਚੰਗਾ ਵੀ ਲਿਖਦੇ ਆ।
ਜੀ ਜੀ।
ਕੋਈ ਬੰਦਾ ਕਹਿੰਦਾ, ਕੋਈ ਅਹ, ਬੱਚਾ ਆਉਂਦਾ ਉਹ ਕਹਿੰਦਾ ਵੀ ਮੇਰਾ ਯਾਨੀ ਕਿ ਉਹਦਾ ਗੱਲ ਬਣ ਜਾਵੇ, ਇਹ ਬਹੁਤ ਗਲਤ ਆ ਜੀ, ਠੀਕ ਹੈ ਜੀ।
ਹਾਂ, ਬਹੁਤ ਗਲਤ ਗੱਲ ਆ। ਜੀ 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 ਜੀ, ਠੀਕ ਹੈ ਜੀ।
ਬਾਕੀ ਰੱਬ ਦਾ ਘਰ ਆ, ਠੀਕ ਹੈ ਜੀ, ਰੱਬ ਦਾ ਘਰ ਹੈ, ਇਬਾਦਤ ਗਾਹ ਆ ਇਹ।
ਤੇ ਵਾਹਿਗੁਰੂ ਦਾ ਘਰ ਹੈ, ਰੱਬ ਦਾ ਘਰ ਹੈ, ਬਹੁਤ ਯਾਨੀ ਬਹੁਤ ਹੀ ਜਿੱਦਾਂ ਨਾ ਮਤਲਬ ਕਿ ਅਹ ਮੈਨੂੰ ਤਾਂ ਅਜੀਬ ਜਿਹਾ ਲੱਗਣ ਡਿਆ ਕਿਉਂਕਿ ਮੈਂ ਪਹਿਲੀ ਵਾਰੀ ਆਇਆ ਇੱਥੇ ਬਾਬਾ ਜੀ, ਤੇ ਪਰਮਾਤਮਾ ਵੱਲੋਂ ਤੁਹਾਡੇ ਵੀ ਦਰਸ਼ਨ ਹੋ ਗਏ।
ਹਾਂਜੀ ਹਾਂਜੀ, ਤੇ ਅੱਲਾ ਸ਼ੁਕਰ ਹੈ।
ਕਹਿੰਦੇ ਪਰਮਾਤਮਾ ਹਰ ਬੰਦਿਆਂ ਵਿੱਚ ਹੀ ਵਸਦਾ ਹੈ, ਹੈ ਜੀ।
ਹਾਂਜੀ ਹਾਂਜੀ
ਤੇ ਤੁਸੀਂ ਇੰਨਾ ਸਾਨੂੰ ਗਿਆਨ ਦਿੱਤਾ, ਇਸ ਜਗ੍ਹਾ ਬਾਰੇ ਦੱਸਿਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਜੇ ਅਗਰ ਤੁਹਾਡੇ ਕੋਲ ਟਾਈਮ ਹੋਵੇ ਤਾਂ ਸਾਨੂੰ ਪਿਛਲੀ ਜਿਹੜੀ ਹੈ ਤੁਸੀਂ ਕਹਿ ਰਹੇ ਹੋ ਜਗ੍ਹਾ, ਤੁਸੀਂ ਉਹਦੇ ਵੀ ਸਾਨੂੰ ਦਰਸ਼ਨ ਕਰਾ ਸਕਦੇ ਹੋ।
ਹਾਂਜੀ,
ਤੇ ਬਾਬਾ ਜੀ ਇੱਕ ਗੱਲ ਹੋਰ, ਜਿੱਦਾਂ ਕਿ ਇੱਥੇ ਜਿਹੜੇ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ ਸੰਗਤ ਆ ਕੇ, ਤੇ ਕੋਈ ਦਿਨ ਵੀ ਹੈਗਾ ਵੀ ਜਿਹੜੇ ਦਿਨ ਆ ਕੇ ਇਸ਼ਨਾਨ ਕਰਨਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਏਦਾਂ ਦਾ ਕੋਈ ਨਹੀਂ ਹੈਗਾ ਜੀ, ਠੀਕ ਹੈ।
ਅੱਛਾ ਜੀ।
ਆਪਣੇ ਸੱਚੇ ਮਨੋਂ ਆਓ, ਆਪਣੀਆਂ ਚੌਂਕੀਆਂ ਸੁੱਖ ਲਓ, ਵੀਰਵਾਰ ਸੁੱਖ ਲਓ, ਪੰਜ ਵੀਰਵਾਰ ਸੁੱਖ ਲਓ, ਬਾਬਾ ਜੀ ਇਸ਼ਨਾਨ ਕਰਾਂਗੇ ਤੁਹਾਡੇ ਆਣ ਕੇ, ਠੀਕ ਹੈ ਜੀ।
ਜੀ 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 ਜੀ।
ਜਾਂ ਫਿਰ ਝਾੜੂ ਲੂਣ ਸੁੱਖ ਲੈਂਦੇ ਇੱਥੇ ਆਣ ਕੇ, ਜਾਂ ਵੀ ਦਦਰੀਆਂ ਕੁਛ ਵੀ ਆ ਸਰੀਰ ਤੇ, ਹਾਂਜੀ, ਕੋਈ ਪ੍ਰੋਬਲਮ, ਹਾਂਜੀ, ਹੱਲ ਹੋ ਜਾਂਦੀ ਹੈ, ਹਾਂਜੀ, ਹੱਲ ਹੋ ਜਾਂਦੀ ਹੈ ਜੀ।
ਅੱਛਾ ਜੀ। ਮਤਲਬ ਕਿ ਕੋਈ ਵੀ ਪ੍ਰੋਬਲਮ ਆ ਇੱਥੇ ਆ ਕੇ ਹੱਲ ਹੋ ਜਾਂਦੀ ਹੈ, ਜਿਹੜਾ ਕੋਈ ਸੱਚੇ ਮਨ ਨਾਲ ਆਉਂਦਾ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਸੱਜਣੋ ਤੁਹਾਨੂੰ ਆਪਾਂ ਬੈਕ ਸਾਈਡ ਤੇ ਜਗ੍ਹਾ ਜਿਹੜੀ ਹੈ ਉੱਥੇ ਵੀ ਲੈ ਕੇ ਜਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ।
ਲੈ
ਲਓ ਜੀ ਮਿੱਤਰੋ, ਇਹ ਜਿਹੜਾ ਬੈਕ ਸਾਈਡ ਤੇ ਜਿਹੜੀ ਜਗ੍ਹਾ ਇੱਥੇ ਬਾਬਾ ਜੀ ਦੱਸ ਰਿਹਾ ਵੀ ਭੋਰਾ ਹੁੰਦਾ ਸੀਗਾ, ਤੇ ਹੁਣ ਯਾਨੀ ਬੰਦ ਕਰ ਦਿੱਤਾ ਗਿਆ।
ਹਾਂਜੀ, ਪੂਰਾ ਹੁੰਦਾ ਸੀਗਾ, ਇਹ ਬੰਦ ਕਰ ਦਿੱਤਾ ਗਿਆ ਜੀ।
ਇਹ ਹੁਣ ਬੰਦ ਕਰ ਦਿੱਤਾ। ਕੈਮਰਾਮੈਨ ਨੂੰ ਕਹਾਂਗੇ ਥੋੜਾ ਜਿਹਾ ਇਹ ਲਾਗਿਓਂ ਦਿਖਾਇਆ ਜਾਵੇ, ਤੇ ਚੱਪਲ ਪਿੱਛੇ ਲਾ ਲਿਓ ਤੇ ਥੋੜਾ ਹੋਰ ਅੱਗੇ ਹੋ ਜਾਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਯਾਨੀ ਕਿ ਸਾਡੇ ਜਿਹੜੇ ਦਰਸ਼ਕਾਂ ਨੂੰ ਜਿਹੜੀ ਆ ਸਾਡੇ ਪੰਜਾਬ ਦੇ ਵਿੱਚ, ਸਾਡੇ ਜਲੰਧਰ ਦੇ ਵਿੱਚ ਜਿਹੜੀਆਂ ਜਗ੍ਹਾ ਇਹ ਹੈਗੀਆਂ ਆ, ਕਈਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਜਗ੍ਹਾ ਵੀ ਹੈਗੀਆਂ ਆ। ਤੇ ਬਹੁਤ ਹੀ ਜਿਹੜੀ ਆ ਇਹ ਇਹ ਇਤਿਹਾਸਿਕ ਜਿਹੜੀ ਇਮਾਰਤ ਵਾ ਇਹ ਤੇ ਬਹੁਤ ਪੁਰਾਣੀ, ਸਦੀਆਂ ਪੁਰਾਣੀ ਜਿਹਨੂੰ ਕਹਿ ਸਕਦੇ ਹਾਂ ਆਪਾਂ, ਸਦੀਆਂ ਪੁਰਾਣੀ ਜਿਹੜੀ ਆ ਉਹ ਜਗ੍ਹਾ ਦੇ ਤੁਸੀਂ ਦਰਸ਼ਨ ਕਰ ਰਹੇ ਆ ਇਸ ਟਾਈਮ।
ਸਦੀਆਂ ਪੁਰਾਣੀ, ਹਾਂਜੀ। ਹਾਂਜੀ।
ਤੇ
ਔਰ ਬਾਬਾ ਜੀ ਦਾ ਜੋ ਨਾਮ ਆ ਬਜ਼ੁਰਗਾਂ ਦਾ, ਸੈਯਦੁਲ ਸ਼ੇਖ ਹਜ਼ਰਤ ਬਾਬਾ ਜੁਮੇ ਸ਼ਾਹ ਰਹਿਮਤੁੱਲਾਹ ਅਲੈਹ, ਇਹਨਾਂ ਬਜ਼ੁਰਗਾਂ ਦਾ ਨਾਮ ਹੈ ਜੀ।
ਜੀ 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 ਅੱਛਾ ਜੀ ਜੀ ਜੀ
ਔਰ ਆਪ ਬਜ਼ੁਰਗਵਾਰ ਅਬਦੁਲ ਕਾਦਰ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ, ਪੀਰਾਂ ਦੇ ਪੀਰ ਦਸਤਗੀਰ, ਉਹਨਾਂ ਦੇ ਮੁਰੀਦਨ ਵਿੱਚੋਂ ਨਹੀਂ ਹੈ, ਉਹਨਾਂ ਦੇ ਵੰਸ਼ਕਾਂ ਵਿੱਚੋਂ ਆ।
ਦਸਤਗੀਰ। ਜੀ ਜੀ ਵੰਸ਼ਕਾਂ ਵਿੱਚੋਂ।
ਹਾਂਜੀ।
ਠੀਕ ਹੈ ਜੀ।
ਉਹਨਾਂ ਦੇ ਪਰਿਵਾਰ, ਆਲੇ ਪਰਿਵਾਰ ਵਿੱਚੋਂ ਉਹਨਾਂ ਦੇ।
ਵਾਲੇ ਪਰਿਵਾਰ ਵਿੱਚੋਂ। ਤੇ ਬਾਬਾ ਜੀ, ਇੱਕ ਜਿਹੜੀ ਪਰਲੇ ਪਾਸੇ ਜਗ੍ਹਾ ਹੈ, ਉਹ ਵੀ ਯਾਨੀ ਜਿੰਨਾਂ ਨੇ ਬਣਾਈ ਹੈ ਜਾਂ ਉਹ ਬਾਅਦ ਚ ਬਣੀ ਹੈ?
ਨਹੀਂ ਜੀ, ਉਹ ਫੇਰ ਬਾਅਦ ਚ ਬਣੀ ਹੈ ਜੀ ਜਗ੍ਹਾ।
ਜੀ ਜੀ ਹੈ ਸਦੀਆਂ ਪੁਰਾਣੀ ਹੈ।
ਹਾਂਜੀ, ਹੈ ਸਦੀਆਂ ਪੁਰਾਣੀ ਹੈ ਜੀ। ਹਾਂਜੀ।
ਓਕੇ।
ਹਾਂਜੀ।
ਤੇ ਯਾਨੀ ਜਿਹੜੀ ਆ ਜਗ੍ਹਾ ਤੇ ਤੁਸੀਂ ਹੁਣ ਸਾਨੂੰ ਦਰਸ਼ਨ ਕਰਾਏ ਆ, ਇਹ ਵਾਲੀ ਜਗ੍ਹਾ ਜਿਹੜੀ ਆ, ਉਹ ਜਿੰਨਾ ਥਰੂ ਜਿਹੜੀ ਆ ਉਹ ਰਾਤੋਂ ਰਾਤ ਤਿਆਰ ਕੀਤੀ ਗਈ।
ਹਾਂਜੀ। ਹਾਂਜੀ। ਹਾਂਜੀ, ਇਹ ਹੈ ਜੀ ਇਹਨਾਂ ਹਾਂਜੀ, ਇਹ ਆ ਜੀ ਸਾਈਂ ਜੀ।
ਜੀ ਜੀ ਜੀ
ਆਪਣੇ
ਤੇ ਸਾਈਂ ਜੀ ਦੇ ਦਰਸ਼ਨ ਕਰਾਓ ਜੀ।
ਹਾਂਜੀ।
ਸਾਈਂ ਜੀ, ਸਤਿ ਸ੍ਰੀ ਅਕਾਲ। ਵਾਲੇਕੁਮ ਸਲਾਮ। ਪਹਿਲੀ ਵਾਰ ਅਸੀਂ ਆਏ ਆ ਇੱਥੇ।
ਹਾਂਜੀ।
ਤਾਂ ਸਾਡਾ YouTube ਤੇ ਚੈਨਲ ਹੈ ਜੀ, ਤੇ ਅਸੀਂ ਜਿਹੜੀਆਂ ਹੈਗੀ ਧਾਰਮਿਕ ਵੀਡੀਓ ਬਣਾਉਂਦੇ ਆ ਜੀ, ਤਾਂ ਕਿ ਜਿਹੜਾ ਸਾਧ ਸੰਗਤ ਨੂੰ ਨਹੀਂ ਪਤਾ ਹੈਗਾ ਜਗ੍ਹਾ ਦਾ, ਉਹਨਾਂ ਨੂੰ ਪਤਾ ਲੱਗ ਸਕੇ ਤੇ ਜਿਹੜੀ ਜਗ੍ਹਾ ਪੁਰਾਤਨ ਜਿਹੜੀ ਜਗ੍ਹਾ ਇੱਥੇ ਦਰਸ਼ਨ ਕਰਨ ਆਉਣ।
ਹਾਂਜੀ। ਹਾਂਜੀ। ਹੂੰ।
ਤੇ ਉਹ ਬਾਬਾ ਜੀ ਕੋਲ ਆਪਾਂ ਗਿਆਨ ਲੈ ਰਹੇ ਸੀਗੇ ਇੱਥੇ ਦਾ।
ਹਾਂਜੀ।
ਤੇ ਕਾਫੀ ਕੁਝ ਬਾਬਾ ਜੀ ਨੇ ਦੱਸਿਆ ਸਾਨੂੰ।
ਬਹੁਤ ਵਧੀਆ।
ਇਹ ਜੀ ਬਾਬਾ ਇਹ ਆ ਇੱਥੇ ਸਾਈਂ ਸੋਮੇ ਜੀ।
ਹਾਂਜੀ। ਜੀ। ਜੀ ਜੀ ਜੀ
ਠੀਕ ਹੈ ਜੀ, ਇੱਥੇ ਜਿੰਨਾ ਵੀ ਆ ਆਪਣਾ ਚਾਹ ਪਾਣੀ ਇਹ ਦੇਖਦੇ ਪਏ ਆ ਜੀ।
ਬਹੁਤ ਵਧੀਆ ਜੀ।
ਹਾਂਜੀ।
ਤੇ ਹੁਣ ਸਾਡਾ ਉਹ ਰਹਿ ਗਿਆ ਐਕਸਪਲੋਰ ਕਰਨ ਵਾਲਾ, ਵੀਡੀਓ ਬਣਾਉਣਾ, ਬਾਕੀ ਤਾਂ ਇੱਧਰੋਂ ਬਣ ਗਈ ਹੈ।
ਹਾਂਜੀ।
ਅੱਛਾ ਜੀ।
ਹਾਂਜੀ, ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ, ਤੁਹਾਡੇ ਦਰਸ਼ਨ ਹੋਏ।
ਬਹੁਤ ਵਧੀਆ ਗੱਲ।
ਤੇ ਸਾਡੇ ਤੇ ਵੀ ਕਿਰਪਾ ਕਰਿਓ।
ਇਹ ਮਾਲਕ ਦੀ ਗੱਲ ਤੁਹਾਡੀ ਬਹੁਤ ਵਧੀਆ।
ਹਾਂਜੀ ਹਾਂਜੀ।
ਇੱਕ ਮੈਂ ਤੁਹਾਨੂੰ ਵਧੀਆ ਗੱਲ ਦੱਸਾਂ ਨਾ, ਜਿਹੜਾ ਇੱਥੇ ਸਰਕਾਰ ਦੇ ਘਰ ਆ ਗਿਆ ਨਾ, ਉਹਨੂੰ ਕਿਸੇ ਨੂੰ ਵੀ ਪੁੱਛਣ ਦੀ ਲੋੜ ਨਹੀਂ ਹੈ।
ਹਾਂਜੀ ਹਾਂਜੀ। ਜੀ। ਜੀ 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 ਜੀ।
ਇਹ ਮਾਲਕ ਆਪਣੇ ਆਪ ਸਭ ਕੁਝ ਕਰ ਦਿੰਦਾ।
ਸਭ ਕੁਝ ਕਰ ਦਿੰਦਾ।
ਉਹਦੀ ਮਨ ਦੀ ਕਿਸੇ ਦੀ ਕਿੱਦਾਂ ਦੀ ਵੀ ਦਲੀਲ ਹੈ, ਜਿੱਦਾਂ ਦੀ ਉਹਦੀ ਆਰਾਧਨਾ ਹੈ, ਤੇ ਕਹਿੰਦੇ ਸਾਰੀ ਪੂਰੀ ਹੋ ਜਾਂਦੀ ਹੈ।
ਜੀ ਜੀ ਜੀ। ਹਾਂ। ਬਿਲਕੁਲ ਬਿਲਕੁਲ।
ਪਰ ਥੋੜਾ ਜਿਹਾ ਬੰਦੇ ਨੂੰ, ਇਨਸਾਨ ਨੂੰ ਵਿਸ਼ਵਾਸ,
ਹਾਂ, ਵਿਸ਼ਵਾਸ ਕਰਨਾ।
ਵਿਸ਼ਵਾਸ
ਬਿਲਕੁਲ ਬਿਲਕੁਲ।
ਕਰਨਾ ਚਾਹੀਦਾ। ਮੈਂ ਭਗਵਾਨ ਦੇ
ਵਿਸ਼ਵਾਸ ਤਾਂ ਭਾਵੇਂ ਅਸੀਂ ਪੱਥਰ 'ਚ ਕਰ ਲਈਏ, ਪਰਮਾਤਮਾ ਉਹਦੇ ਵਿੱਚ ਵੀ ਮਿਲ ਜਾਂਦਾ।
ਹਾਂਜੀ।
ਜਿੱਦਾਂ ਹੁਣ ਆ ਪਾਕ ਰੂਹ ਨੂੰ ਮੈਂ ਦੇਖਿਆ, ਅ, ਨਾ ਜਿਹੜਾ ਨਾਂ ਲੈ ਰਹੇ ਸੀਗੇ।
ਸ਼ੁਕਰਗੁਜ਼ਾਰ।
ਕਿਉਂਕਿ ਇਹ ਜਿਹੜਾ ਕਲਯੁਗ ਦੇ ਸਮੇਂ ਭਿਆਨਕ ਦੇ ਵਿੱਚ ਆਪਾਂ ਪਰਮਾਤਮਾ ਦਾ ਨਾਮ ਲੈਣਾ ਬਹੁਤ ਔਖਾ ਹੈ।
ਔਖਾ ਹੈ।
ਕਿਉਂਕਿ ਕਲਯੁਗ ਦੇ ਭਿਆ- ਭਿਆਨਕ ਸਮੇਂ ਦੇ ਵਿੱਚ ਸਾਨੂੰ ਉਦਾਂ ਹੀ ਟਾਈਮ ਨਹੀਂ ਮਿਲਦਾ, ਘਰਾਂ ਦੇ ਕੰਮ ਹੀ ਇਦਾਂ ਦੇ ਹੁੰਦੇ ਆ, ਬੰਦਾ ਕਦੀ ਕਿਤੇ ਫਸਿਆ ਹੁੰਦਾ, ਕਦੀ ਕਿਤੇ
ਹੂੰ।
ਹਾਂਜੀ।
ਫਸਿਆ ਹੁੰਦਾ।
ਹਾਂਜੀ।
ਯਾਨੀ ਕਿ ਪਰਮਾਤਮਾ ਨਾਂ ਵੀ ਉਹਦੇ ਕੋਲ ਦਵਾਉਂਦਾ ਜਿਹਦੇ ਮੂੰਹੋਂ ਉਹਨੂੰ ਚੰਗਾ ਲੱਗਦਾ।
ਚੰਗਾ ਲੱਗਦਾ।
ਬਹੁਤ ਚੰਗਾ ਲੱਗਾ ਬਾਬਾ ਜੀ।
ਠੀਕ ਹੈ ਜੀ।
ਤੇ ਇਹ ਬਾਬਾ ਜੀ ਜਿਹੜੇ ਆ ਹੱਥ ਲਗਾਏ ਹੋਏ ਆ, ਇਹ ਮਹਿੰਦੀ ਵਾਲੇ ਹੱਥ?
ਮਹਿੰਦੀ- ਇਹ ਮਹਿੰਦੀ ਦੇ, ਹਾਂਜੀ।
ਠੀਕ ਆ।
ਬਾਬਾ ਜੀ ਦੇ ਮੇਲਾ ਹੋ ਕੇ ਹਟਿਆ ਜੀ। ਇਹ ਮਹਿੰਦੀ ਮਹਿੰਦੀ ਦਾ ਜੀ।
ਅੱਛਾ ਜੀ। ਅੱਛਾ, ਮੇਲਾ ਹੋ ਗਿਆ। ਯਾਨੀ ਆ ਉਹ ਕਿਉਂ ਲਿਖਿਆ ਹੋਇਆ ਹੈ ਅੱਠ ਨੌਂ ਜੂਨ।
ਮੇਲਾ ਹੋ ਗਿਆ। ਹਾਂਜੀ, ਅੱਠ ਨੌਂ ਜੂਨ ਦਾ, ਹਾਂਜੀ।
ਜੀ ਜੀ ਜੀ।
ਹਾਂਜੀ।
ਲਓ ਜੀ ਸੰਗਤ ਜੀ, ਆਪਾਂ ਹੁਣ ਨਾਲ ਦੀ ਜਿਹੜੀ ਜਗ੍ਹਾ ਹੈ, ਆਪਾਂ ਉੱਥੇ ਤੁਹਾਨੂੰ ਦਰਸ਼ਨ ਕਰਾਵਾਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ। ਆਜੋ ਬਾਬਾ ਜੀ, ਆਓ ਚਰਨ।
ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ।
ਲਓ ਜੀ ਮਿੱਤਰੋ, ਅਸੀਂ ਜਿਹੜੀ ਆ ਐਂਟਰੀ ਇੱਥੇ ਕਰ ਚੁੱਕੇ ਆ। ਜਿਹੜੀ ਜਗ੍ਹਾ ਬਣੀ ਹੋਈ ਆ, ਇਹ ਵੀ ਜਿਹੜੀ ਜਗ੍ਹਾ ਹੈਗੀ ਆ, ਇਹ ਵੀ ਕਾਫੀ ਇਤਿਹਾਸਿਕ ਪੁਰਾਣੀ ਇਮਾਰਤ ਜਿਹੜੀ ਆਪਾਂ ਕਹਿ ਸਕਦੇ ਆ।
ਕੁਰਸੀ
ਤੇ
ਹੁਕਮਨਾਮੇ ਨਾਲ ਇਹਦੇ ਸਰਕਾਰ ਨੇ
ਕੁਰਸੀ ਉਠਾ ਲਓ।
ਜੀ ਜੀ ਤੇ ਆਪਾਂ ਇੱਥੇ ਜਿਹੜੀਆਂ ਜੁੱਤੀਆਂ ਲਾ ਕੇ ਜਿੱਦਾਂ ਰਹਿਤ ਮਰਿਆਦਾ ਦੇ ਨਾਲ ਆਪਾਂ ਦਰਸ਼ਨ ਕਰਾਂਗੇ, ਤੁਹਾਨੂੰ ਦਰਸ਼ਨ ਕਰਾਵਾਂਗੇ।
ਪੀਰ ਪੁਰਾਣੀ ਬਣੀ।
ਤੇ ਤੇ ਲਓ ਜੀ, ਕਰਾਓ ਜੀ ਅੰਦਰੋਂ ਦਰਸ਼ਨ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਰਸੂਲੁੱਲਾਹ ਸੱਲੱਲਾਹੁ ਤਾਲਾ ਅਲੈਹਿ ਵਸੱਲਮ।
ਵਾਹਿਗੁਰੂ ਵਾਹ ਵਾਹ। ਲਓ ਜੀ ਮਿੱਤਰੋ, ਜੋਤ ਦੇ ਦਰਸ਼ਨ ਕਰੋ ਤੁਸੀਂ। ਇਹ ਜਿਹੜੇ ਚਿਰਾਗ ਆ, ਇਹ ਤਿੰਨ ਸੌ ਪੈਂਹਠ ਦਿਨ ਜਿਹੜੇ ਚਿਰਾਗ ਇਹ ਜਗਦੇ ਰਹਿੰਦੇ ਆ ਤੇ ਫੱਕਰਾਂ ਦੇ ਦੀਵੇ ਜਗਦੇ ਆ, ਜਿੱਦਾਂ ਕਹਾਵਤ ਬਣੀ ਹੋਈ ਆ। ਤਾਂ ਤੁਸੀਂ ਜਗ੍ਹਾ ਦੇ ਦਰਸ਼ਨ ਕਰੋ।
ਲਓ ਜੀ, ਇਹ ਸਰਕਾਰ ਹੈ ਬਾਬਾ ਜੀ, ਬਾਬਾ ਜੁਮੇ ਸ਼ਾਹ ਰਹਿਮਤੁੱਲਾਹ ਅਲੈਹ ਬਜ਼ੁਰਗਵਾਰ।
ਜੀ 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 ਤੇ ਆਪਾਂ ਅੰਦਰ ਐਂਟਰੀ ਕਰ ਸਕਦੇ ਹਾਂ ਬਾਬਾ ਜੀ?
ਹਾਂਜੀ, ਕਰੋ ਐਂਟਰੀ, ਕਰੋ, ਬਿਸਮਿਲ੍ਲਾ ਕਰੋ।
ਲਓ ਜੀ, ਕਰੋ ਜੀ ਐਂਟਰੀ। ਹੋ ਜਾਓ ਅੱਗੇ ਹੋ ਜਾਓ। ਵਾਹਿਗੁਰੂ ਵਾਹਿਗੁਰੂ ਜੀ। ਲਓ ਜੀ ਮਿੱਤਰੋ, ਇਹ ਜਗ੍ਹਾ ਦੇ ਤੁਸੀਂ ਦਰਸ਼ਨ ਕਰੋ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ।
ਪਾਕ ਪਵਿੱਤਰ ਜਿਹੜੀ ਜਗ੍ਹਾ ਆ, ਇਹ ਤੁਸੀਂ ਦਰਸ਼ਨ ਕਰੋ।
ਯਾ ਰਸੂਲ।
ਇਹ ਵੀ ਇਤਿਹਾਸਕ ਜਿਹੜੀ ਆ ਇਹ ਇਮ- ਇਮਾਰਤ ਜਿਹੜੀ ਆਪਾਂ ਕਹਿ ਸਕਦੇ ਆ। ਦੇਖੋ ਇੱਥੋਂ, ਆਹ ਦੇਖੋ, ਇਹ ਇੱਥੋਂ ਦਰਸਾ ਸਕਦੇ ਹਾਂ ਆਪਾਂ ਤੇ ਤੇ ਜਿਹੜੀ ਹੈਗੀ ਆ ਪੁਰਾਤਨ ਜਿਹੜੀ ਇਮਾਰਤ ਵਾ ਇਹ। ਕੋਈ ਵੀ ਇੱਥੇ ਜਿਹੜਾ ਹੁੰਦਾ ਆ, ਆਪਣੀ ਸ਼ਰਧਾ ਭਾਵਨਾ ਦੇ ਨਾਲ ਉਹਦੀ ਜਿਹੜੀ ਸ਼ਰਧਾ ਭਾਵਨਾ ਉਹ ਪੂਰੀ ਕਰਦੇ ਆ ਪਰਮਾਤਮਾ। ਮੱਥਾ ਭਾਵੇਂ ਜਿੱਥੇ ਮਰਜ਼ੀ ਟੇਕੋ, ਪਰ ਸ਼ਰਧਾ ਹੋਣੀ ਚਾਹੀਦੀ ਹੈ। ਕਿਉਂ ਬਾਬਾ ਜੀ?
ਜੀ ਬਿਲਕੁਲ।
ਤੇ ਬਾਬਾ ਜੀ, ਇਹ ਜਗ੍ਹਾ ਕਿਹਨਾਂ ਦੀ ਹੈ?
ਇਹ ਆਪ ਹਜ਼ਰਤ ਬਾਬਾ ਜੁਮੇ ਸ਼ਾਹ ਰਹਿਮਤੁੱਲਾਹ ਅਲੈਹ ਬਜ਼ੁਰਗਵਾਰ ਜੀ, ਆਪ ਕਾਦਰੀ ਘਰਾਣੇ ਸਿਲਸਿਲੇ ਦੇ ਹੈ ਔਰ ਅਬਦੁਲ ਕਾਦਰ ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦੀ ਪੁਸ਼ਤ ਵਿੱਚੋਂ ਆ ਜੀ।
ਜੀ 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 ਓਕੇ ਜੀ।
ਜੀ, ਉਹਨਾਂ ਦੇ ਘਰਾਣੇ ਵਿੱਚੋਂ ਆ ਜੀ ਬਾਬਾ ਜੀ।
ਜੀ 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 ਤੇ ਮਤਲਬ ਕਿ ਉਹ ਜਿਹੜੀ ਜਿੰਨਾਂ ਨੇ ਜਗ੍ਹਾ ਬਣਾਈ ਆ, ਤੇ ਮਤਲਬ ਕਿ ਉਹ ਤਾਂ ਹੈਗੀ ਇਤਿਹਾਸਿਕ ਪੁਰਾਣੀ ਜਗ੍ਹਾ ਆ, ਯਾਨੀ ਇਹ ਵੀ ਆਪਾਂ ਇਤਿਹਾਸਿਕ ਪੁਰਾਣੀ ਜਗ੍ਹਾ ਕਹਿ ਸਕਦੇ ਹਾਂ ਵੀ ਇਹ ਵੀ ਕਾਫੀ ਚਿਰਾਂ ਦੀ ਜਗ੍ਹਾ ਬਣੀ ਹੋਈ ਹੈ
ਹਾਂਜੀ ਜੀ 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 ਇਹ ਵੀ ਹਾਂਜੀ ਜੀ, ਇਹ ਵੀ ਹਾਂਜੀ, ਇਹਨਾਂ ਦੇ ਹੁਕਮ ਨਾਲ ਹੀ ਉਹ ਸਭ ਕੁਝ ਹੋਇਆ ਜੀ।
ਇਹਨਾਂ ਦੇ ਹੁਕਮ ਨਾਲ ਹੀ।
ਇਹ ਬਾਬਾ ਜੀ ਦੇ ਹੁਕਮ ਨਾਲ ਹੀ ਸਭ ਕੁਝ ਹੋਇਆ ਜੀ।
ਜੀ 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 ਇਹਨਾਂ ਦੇ ਹੁਕਮ ਨਾਲ ਹੀ ਹੋਇਆ ਸੀ ਸਭ ਕੁਝ।
ਠੀਕ ਹੈ ਜੀ। ਹਾਂਜੀ
ਠੀਕ ਹੈ, ਠੀਕ ਹੈ ਬਾਬਾ ਜੀ। ਤੇ ਬਹੁਤ ਬਹੁਤ ਸਾਨੂੰ ਚੰਗਾ ਲੱਗਾ ਤੁਸੀਂ ਸਾਨੂੰ ਜਗ੍ਹਾ ਦੇ ਦਰਸ਼ਨ ਕਰਾਏ, ਜਗ੍ਹਾ ਬਾਰੇ ਦੱਸਿਆ।
ਹਾਂਜੀ
ਤੇ ਕੁਛ ਜਿਹੜੀਆਂ ਸੰਗਤਾਂ ਨੂੰ ਨਹੀਂ ਪਤਾ ਹੈਗਾ, ਸਾਡੇ ਪੰਜਾਬ ਦੇ ਵਿੱਚ ਬਹੁਤ, ਸਾਡੇ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੀ ਤਾਂ ਜਗ੍ਹਾ ਹੈ, ਤਾਂ ਹੀ ਪੰਜਾਬ ਬਚਿਆ ਹੋਇਆ ਹੈ।
ਹਾਂਜੀ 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 ਹਾਂਜੀ
ਹੈ ਜੀ। ਤੇ ਇੱਕ ਵਾਰੀ ਇੱਥੇ ਦਾ ਤੁਸੀਂ ਐਡਰੈਸ ਬੋਲ ਕੇ ਦੱਸ ਦਿਓ ਤਾਂ ਕਿ ਜਿਹੜਾ ਸੰਗਤ ਨੂੰ ਆਉਣ ਵਿੱਚ ਦਿੱਕਤ ਨਾ ਹੋਵੇ।
ਹਾਂਜੀ, ਇਹ ਦਰਵੇਸ਼ ਪਿੰਡ ਹੈ ਜੀ ਆਪਣਾ,
ਜੀ।
ਫਗਵਾੜਾ ਨਾਲ ਲੱਗਦਾ, ਫਗਵਾੜਾ ਸ਼ਹਿਰ, ਜ਼ਿਲ੍ਹਾ ਕਪੂਰਥਲਾ।
ਜ਼ਿਲ੍ਹਾ ਕਪੂਰਥਲਾ।
ਹਾਂਜੀ।
ਠੀਕ ਹੈ ਜੀ। ਲਓ ਜੀ ਮਿੱਤਰੋ, ਜਿਹਨੇ ਵੀ ਆਉਣਾ ਆ ਤੇ ਆਹ ਦੱਸੇ ਹੋਏ ਐਡਰੈਸ ਤੋਂ ਤੁਸੀਂ ਇੱਥੇ ਪਹੁੰਚ ਜਾਣਾ ਆ। ਇੱਥੇ ਆ ਕੇ ਦਰਸ਼ਨ ਕਰੋ, ਦਰਸ਼ਨ ਮੇਲੇ ਕਰੋ। ਕੋਈ ਵੀ ਸ਼ਰਧਾ ਭਾਵਨਾ ਨਾਲ ਇੱਥੇ ਆਉਂਦਾ ਆ, ਉਹਦੀ ਸ਼ਰਧਾ ਭਾਵਨਾ ਜ਼ਰੂਰ ਪੂਰੀ ਹੁੰਦੀ ਹੈ, ਪਰਮਾਤਮਾ ਜ਼ਰੂਰ ਪੂਰੀ ਕਰਦਾ ਆ। ਤੇ ਇੱਥੇ ਆਪਾਂ ਜਿਹੜਾ ਆਪਾਂ ਬਲੌਗ ਜਿਹੜਾ ਸਮਾਪਤ ਕਰਦੇ ਆ। ਤੇ ਸਾਡੇ ਬਲੌਗ ਨੂੰ ਤੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਤਾਂ ਕਿ ਹਰੇਕ ਜਿਹੜੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ ਤੇ ਇਦਾਂ ਦੀਆਂ ਜਿਹੜੀਆਂ ਧਾਰਮਿਕ ਜਗ੍ਹਾ ਆ, ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।
ਨਹੀਂ, ਮੈਂ ਉਹਦੇ ਬਾਰੇ ਨਹੀਂ ਮੈਨੂੰ ਪਤਾ, ਮੈਂ ਤਾਂ ਬਸ।